ਆਹੀ ਤਾਂ ਗੱਲ ਆ। ਹੁਣ ਆ ਜਿਹੜੇ ਆਗੂ ਨੇ, ਇਹਨਾਂ ਦੀਆਂ ਗੱਡੀਆਂ ਨੇ ਜਦੋਂ ਲੰਘਣਾ ਹੁੰਦਾ ਹੈ, ਉਦੋਂ ਤਾਂ ਸਾਰੀ ਸੜਕ ਖਾਲੀ ਕਰਾ ਦਿੱਤੀ ਜਾਂਦੀ ਹੈ। ਉਹ ਦੂਰ ਦੂਰ ਤੱਕ ਚੌਥੇ ਮਹੱਲੇ ਤੱਕ ਨਾਕੇ ਲੱਗੇ ਹੁੰਦੇ ਨੇ, ਪੁਲਿਸ ਫੈਲੀ ਹੁੰਦੀ ਹੈ। ਹੁਣ ਜੇਕਰ ਇਹਨਾਂ ਦਾ ਟੱਬਰ, ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਸਾਡੇ ਵਾਂਗ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸੜਕਾਂ ਤੇ ਉਤਰੇ, ਤਾਂ ਤਾਂ ਇਹਨਾਂ ਨੂੰ ਪਤਾ ਲੱਗੇ ਕਿ ਹੁੰਦਾ ਕੀ ਹੈ ਸਾਡੇ ਨਾਲ।
ਸਾਨੂੰ ਤਾਂ ਇਹ ਚਾਹੀਦਾ ਕਿ ਸਾਡੀ ਇਹ ਵੀਡੀਓ ਉਹਨਾਂ ਤੀਕਰ ਪਹੁੰਚੇ ਤੇ ਇਦਾਂ ਦੀਆਂ ਚੀਜ਼ਾਂ ਦੇ ਉੱਪਰ ਵੀ ਐਕਸ਼ਨ ਲਿਆ ਜਾਵੇ। ਜਿੱਦਣ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਲੰਘਣਾ ਹੁੰਦਾ ਸੜਕਾਂ ਦੇ ਉੱਪਰ, ਉਹਨਾਂ ਨੂੰ ਸੜਕਾਂ ਮਿਲਦੀਆਂ ਖੁੱਲੀਆਂ। ਜਿੱਦਣ ਲੰਘਣਾ ਹੁੰਦਾ ਅਸੀਂ, ਉਦਣ ਸਾਡੇ ਬਾਰੇ ਰੋਡ ਹੁੰਦੇ ਆ ਭੀੜੇ। ਜੇਕਰ ਅਸੀਂ ਨਕੋਦਰ ਚੌਂਕ ਤੋਂ ਜੋਤੀ ਚੌਂਕ ਆਉਣਾ ਹੋਵੇ, ਆਲੇ ਦੁਆਲੇ ਐਨਕਰੋਚਮੈਂਟ, ਗੱਡੀਆਂ ਖੜੀਆਂ ਹੋਈਆਂ, ਲੋਕਾਂ ਦੇ ਸਮਾਨ ਬਾਹਰ ਆ, ਲੋਕਾਂ ਨੇ ਆਪਣੀਆਂ ਦੁਕਾਨਾਂ ਬਾਹਰ ਲਾਈਆਂ ਹੋਈਆਂ, ਉਹਨਾਂ ਨੂੰ ਹਟਾਉਣਾ ਕਿਹਦਾ ਕੰਮ ਆ? ਤੇ ਅਸੀਂ ਕਾਨੂੰਨ ਕਦੇ ਵੀ ਮੰਨੇ ਨਹੀਂ, ਅਸੀਂ ਕਾਨੂੰਨਾਂ ਦੇ ਪਾਲਕ ਨਹੀਂ। ਇਸੇ ਕਰਕੇ ਜਿਹੜਾ ਸੜਕੀ ਅੱਤਵਾਦ ਆ, ਜਿਹਨੂੰ ਅਸੀਂ ਸੜਕੀ ਅੱਤਵਾਦ ਕਹਿੰਦੇ ਆ, ਉਹਨੇ ਸਾਡੇ ਘਰਾਂ ਦੇ ਬਹੁਤ ਸਾਰੇ ਚਿਰਾਗ ਖਾ ਲਏ, ਬਹੁਤ ਸਾਰੇ ਸਾਡੇ ਪਾਲਣਹਾਰੇ ਖਾ ਲਏ, ਬਹੁਤ ਸਾਰੇ ਸਾਡੇ ਮਾਂ ਬਾਪ, ਭੈਣ ਭਰਾ ਸਾਰੇ ਖਾ ਲਏ। ਉਹਨਾਂ ਸੜਕਾਂ ਦੇ ਉੱਪਰ ਰੰਗ ਲੁੱਕ ਦਾ ਹੁਣ ਕਾਲਾ ਨਹੀਂ, ਹੁਣ ਲਾਲ ਰੰਗ ਆ।
ਪਿੱਛੋਂ ਤੇਜ਼ ਰਫ਼ਤਾਰ ਟਰੱਕ ਆਇਆ, ਹੁਣ ਮੈਨੂੰ ਨਹੀਂ ਪਤਾ ਉਹ ਸੁੱਤਾ ਉੱਠਾ ਸੀ, ਉਹਨੇ ਨਸ਼ਾ ਕੀਤਾ ਸੀ, ਕੀ ਸੀਗਾ, ਉਹਨੂੰ ਦਿਖਿਆ ਨਹੀਂ ਸਾਈਕਲ ਵਾਲਾ, ਕੀ ਹੋਇਆ, ਉਹਨੇ ਉਹਨੂੰ ਦਰੜ ਦਿੱਤਾ। ਉਹਨੂੰ ਪਤਾ ਲੱਗ ਗਿਆ ਸੀ ਮੇਰੇ ਟਰੱਕ ਦੇ ਥੱਲੇ ਕੋਈ ਬੰਦਾ ਆ ਗਿਆ ਹੈ। ਉਹਨੇ ਟਰੱਕ ਰੋਕਿਆ ਨਹੀਂ, ਉਹ ਟਰੱਕ ਲੈ ਕੇ ਉੱਥੋਂ ਭੱਜ ਗਿਆ।
ਦੌੜ ਗਿਆ।
ਉਹਦੀ ਲੱਤ ਵਿੱਚੋਂ ਕੱਟੀ ਗਈ। ਤੇ ਉਹ ਪਹਿਲਾ ਹਾਦਸਾ ਸੀ ਜਿਹੜਾ ਮੈਂ ਅੱਖੀਂ ਦੇਖਿਆ ਸੀ ਤੇ ਮੈਂ ਉਸ ਸਮੇਂ ਛੋਟੀ ਬਹੁਤ ਸੀ, ਤਾਂ ਮੇਰੇ ਜ਼ਿਹਨ ਦੇ ਵਿੱਚ ਇੱਕ ਗੱਲ ਜ਼ਰੂਰ ਆਈ ਸੀ ਕਿ ਯਾਰ ਕੋਈ ਕਾਨੂੰਨ ਨਹੀਂ।
ਕੋਈ ਰੈੱਡ ਲਾਈਟ ਤੇ ਨਹੀਂ ਰੁਕਦਾ, ਯੈਲੋ ਲਾਈਟ ਦਾ ਇਹਨਾਂ ਨੂੰ ਪਤਾ ਹੀ ਨਹੀਂ ਮਤਲਬ ਕੀ ਹੈ।
ਵੇਟ ਕਰਨਾ ਹੁੰਦਾ ਹੈ ਤਾਂ ਵੇਟ ਕਰਦੇ ਹੀ ਨਹੀਂ ਉੱਥੇ।
ਮੈਂ ਕਿਹਾ ਜੀ ਜਦੋਂ ਯੈਲੋ ਲਾਈਟ ਦੇ ਦਿਓ ਤੇਜ਼ ਕਰ ਦਿੰਦੇ ਆ ਵੀ ਅਸੀਂ ਲੰਘ ਹੀ ਜਾਣਾ, ਹੁਣ ਇਹ ਸਾਡੇ ਲੰਘਣ ਵਾਸਤੇ ਆ।
ਜਿੱਦਾਂ ਹੀ ਹਾਂ ਤੇਜ਼ ਕਰ ਦਿੰਦੇ ਆ ਕਿ ਬਸ ਲੰਘ ਹੀ ਜਾਣਾ ਆ।
ਸੋ ਸਾਨੂੰ ਇਹ ਸੋਚਣਾ ਪਏਗਾ, ਜਿਹੜੇ ਆ ਰਹੇ ਹੁਸ਼ਿਆਰਪੁਰ ਵੱਲੋਂ, ਜਿਨ੍ਹਾਂ ਨੇ ਰਾਮਾ ਮੰਡੀ ਚੌਂਕ ਦੇ ਵਿੱਚੋਂ ਦੀ ਘੁੰਮ ਕੇ ਪੀਏਪੀ ਨੂੰ ਚੜ੍ਹਨਾ ਤੇ ਜਾਂ ਜਿਨ੍ਹਾਂ ਨੇ ਲੁਧਿਆਣੇ ਵੱਲ ਨੂੰ ਨਿਕਲਣਾ, ਬੱਸ ਉੱਥੇ ਉਹਨਾਂ ਦਾ ਰਸਤਾ ਰੋਕ ਕੇ ਖੜ ਜਾਂਦੀ ਆ।
ਹਾਂ, ਇੱਦਾਂ ਹੀ ਹੁੰਦਾ ਆ। ਉੱਥੇ ਉੱਥੇ ਹੀ ਖੜਦੀ ਹੈ ਬਿਲਕੁਲ।
ਤੇ ਜੇਕਰ ਉੱਥੇ ਬੱਸਾਂ ਖੜਦੀਆਂ, ਉੱਥੇ ਇੱਕ ਪੱਕਾ ਨਾਕਾ ਆ, ਪੁਲਿਸ ਵਾਲੇ ਕਿੱਥੇ ਆ?
ਨਹੀਂ ਰੋਕਦੇ।
ਸਾਡਾ ਪੁਲਿਸ ਪ੍ਰਸ਼ਾਸਨ ਕਿੱਥੇ ਆ? ਸਾਡੀ ਇਹ ਫਰਿਆਦ ਆ ਕਿ ਕਿਤੇ ਅਫਸਰੋ ਆਪਣੇ ਘਰੋਂ ਨਿਕਲੋ ਬਾਹਰ, ਤੁਸੀਂ ਦੇਖੋ ਤੁਹਾਡੇ ਜਿਹੜੇ ਮੁਤਹਿਤ ਅਫਸਰ ਨੇ ਉਹ ਨਾਕਿਆਂ ਤੇ ਰਾਤ ਨੂੰ ਹੁੰਦੇ ਨਹੀਂ, ਭਾਵੇਂ ਕਿਤੇ ਤੁਸੀਂ ਉਹਨਾਂ ਦੀ ਡਿਊਟੀ ਲਗਾਈ ਹੋਵੇ, ਪਰ ਉਹ ਅੱਧੀ ਰਾਤ ਨੂੰ, ਰਾਤ ਨੂੰ ਸੜਕਾਂ ਸੁੰਨੀਆਂ ਛੱਡ ਕੇ ਚੋਰਾਂ ਦੇ ਹਵਾਲੇ ਆਪ ਵੀ ਜਾ ਕੇ ਘੂਕ ਸੁੱਤੇ ਪਏ ਹੁੰਦੇ ਆ, ਘੁਰਾੜੇ ਮਾਰਦੇ ਹੁੰਦੇ ਆ।
ਵਕਤ ਸਭ ਨੂੰ ਮਿਲਦਾ ਹੈ ਜ਼ਿੰਦਗੀ ਬਦਲਣ ਦੇ ਲਈ, ਪਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਵਕਤ ਬਦਲਣ ਦੇ ਲਈ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ, ਤੁਸੀਂ ਦੇਖ ਰਹੇ ਹੋ Live Punjabi TV. ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਮੁੜ ਤੋਂ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਵੀ ਹੋਣਗੀਆਂ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਹਿਨਾ ਜੀ ਤੁਹਾਡਾ ਵੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਸਾਡੇ ਨਾਲ ਉਹ ਜੁੜ ਬੈਠੇ ਨੇ। ਸਵੇਰ ਚੜ੍ਹੀ ਹੈ ਔਰ ਇਸ ਚੜ੍ਹੀ ਹੋਈ ਸਵੇਰ ਦੇ ਵਿੱਚ ਜਿੱਥੇ ਚਿੜੀਆਂ ਜਨੌਰ ਚਹਿਕਦੇ ਨੇ, ਫੁੱਲ ਮਹਿਕਦੇ ਨੇ, ਉੱਥੇ ਹੀ ਤੁਹਾਡੇ ਟਹਿਕਦੇ ਹੋਏ ਚਿਹਰੇ ਇਹ ਦੱਸਦੇ ਨੇ ਕਿ ਅੱਜ ਨਵੀਂ ਆਸ ਤੇ ਉਮੀਦ ਦੇ ਨਾਲ ਅੱਜ ਦੇ ਦਿਨ ਦੀ ਅਸੀਂ ਸ਼ੁਰੂਆਤ ਕਰ ਰਹੇ ਹਾਂ।
ਜੀ ਜੋਗੀ ਜੀ, ਅਸੀਂ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਬਹੁਤ ਸਾਰੇ ਮੁੱਦੇ ਵਿਚਾਰੇ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ ਨੇ, ਪਰ ਅੱਜ ਮੈਂ ਚਾਹੁੰਦੀ ਹਾਂ ਕਿ ਅਸੀਂ ਗੱਲ ਕਰੀਏ ਕਾਨੂੰਨ ਦੇ ਉੱਤੇ।
ਜੀ, ਜੀ।
ਇਸ ਉੱਤੇ ਗੱਲ ਕਰਨੀ ਬੇਹੱਦ ਜ਼ਰੂਰੀ ਹੈ ਕਿਉਂਕਿ ਕਾਨੂੰਨ ਤਾਂ ਬਹੁਤ ਜ਼ਿਆਦਾ ਬਣੇ ਨੇ, ਅਣਗਿਣਤ, ਗਿਣੇ ਨਹੀਂ ਜਾ ਸਕਦੇ, ਠੀਕ ਹੈ, ਇੰਨੇ ਕਾਨੂੰਨ ਬਣ ਚੁੱਕੇ ਨੇ, ਪਰ ਵੱਡੀ ਗੱਲ ਇਹ ਹੈ ਕਿ ਅਮਲ ਕਿੰਨਾ ਕੁ ਹੋ ਰਿਹਾ ਹੈ ਤੇ ਇਸ ਨੂੰ ਅਮਲ ਕਰਾਉਣ ਵਾਸਤੇ ਕੀਤਾ ਕੀ ਜਾ ਰਿਹਾ ਹੈ।
ਜੀ, ਦੇਖੋ, ਇਸ ਗੱਲ ਨੂੰ ਆਪਾਂ ਇੱਕ ਸਕਿੰਟ ਦੇ ਵਿੱਚ ਇੱਥੇ ਖਤਮ ਕਰ ਸਕਦੇ ਹਾਂ ਕਿ ਕਾਨੂੰਨ ਇੰਨੇ ਕੁ ਨੇ ਕਿ ਜਿੰਨੇ ਤੁਹਾਡੇ ਸਿਰ ਦੇ ਉੱਪਰ ਵਾਲ ਤੇ ਅਮਲ ਓਨਾ ਆ ਜਿੰਨੀ ਕੁ ਆਪਣੇ ਦਿਲ ਦੇ ਵਿੱਚ ਸੱਚਾਈ।
ਜੀ, ਜੀ।
ਅਮਲ ਹੈ ਨਹੀਂ ਇੱਥੇ, ਕਾਨੂੰਨ ਬਹੁਤ ਨੇ। ਹੁਣ ਇੱਕ ਨਵਾਂ ਕਾਨੂੰਨ ਆਇਆ ਸੋਧ ਹੋ ਕੇ, ਜਿਹੜਾ ਜੋ ਟ੍ਰੈਫਿਕ ਦਾ ਨਿਯਮ ਆ ਉਹਦੇ ਵਿੱਚ ਇੱਕ ਸੋਧ ਹੋਈ ਹੈ ਕਿ ਜਿਹੜਾ 18 ਸਾਲ ਦਾ ਬੱਚਾ ਉਹ ਜੇਕਰ ਵਾਹਨ ਚਲਾਉਂਦਾ ਹੈ ਤਾਂ ਉਹਦੇ ਮਾਪਿਆਂ ਨੂੰ ਜਿਹੜੀ ਹੈ ਉਹ ਜੁਰਮਾਨਾ ਇੱਕ ਤਾਂ ਮੋਟਾ ਕਰਨਾ, ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਉਹਦੇ ਵਿੱਚ 3 ਸਾਲ ਦੀ ਕੈਦ ਹੋਣੀ ਹੈ। ਬੱਚੇ ਦੇ ਨਾਲ ਨਾਲ ਮਾਪੇ ਡੂੰਗੇ ਜਾਣਗੇ। ਕਾਨੂੰਨ ਤੇ ਪਹਿਲਾਂ ਵੀ ਸੀਗਾ, ਪਰ ਪਹਿਲਾਂ 18 ਸਾਲ ਦੇ ਬੱਚਿਆਂ ਨੂੰ ਮੋਟਰਸਾਈਕਲ ਚਲਾਉਣ ਤੋਂ ਕੀ ਕਿਸੇ ਪੁਲਿਸ ਵਾਲੇ ਨੇ, ਕਿਸੇ ਟ੍ਰੈਫਿਕ ਵਾਲੇ ਨੇ, ਕਿਸੇ ਅਧਿਕਾਰੀ ਨੇ, ਪ੍ਰਸ਼ਾਸਨ ਨੇ ਕਦੇ ਰੋਕਿਆ? ਨਹੀਂ, ਤੁਸੀਂ ਅੱਜ ਵੀ ਚਲੇ ਜਾਓ, ਸਕੂਲਾਂ ਦੇ ਬਾਹਰ ਤੁਹਾਨੂੰ ਮੋਟਰਸਾਈਕਲ ਦਿਖਾਈ ਦੇਣਗੇ।
ਨਹੀਂ ਰੋਕਿਆ। ਬਿਲਕੁਲ।
ਭਾਵੇਂ ਕਿ 20 ਦਿਨਾਂ ਦੀ ਮੋਹਲਤ ਦਿੱਤੀ ਹੋਈ ਆ ਹੁਣ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਪਰ ਚੱਕਰ ਇਹ ਆ ਕਿ ਸਕੂਲਾਂ ਦੇ ਬਾਹਰ ਜਿਹੜੇ, ਸਭ ਤੋਂ ਵੱਡੀ ਗੱਲ ਹੁਣ ਸੁਣਨ ਵਾਲੀ, ਸਕੂਲਾਂ ਦੇ ਬਾਹਰ ਜਿਹੜੇ ਅਣਅਧਿਕਾਰਿਤ ਪਾਰਕਿੰਗ ਬਣੀਆਂ ਹੋਈਆਂ ਨੇ, ਅਣਅਧਿਕਾਰਿਤ, ਉੱਥੇ ਪਾਰਕਿੰਗ ਲਾ ਕੇ ਸਕੂਟਰ ਲਾਉਂਦੇ ਆ, ਮੋਟਰਸਾਈਕਲ ਲੱਗਦੇ ਉੱਥੇ ਬੱਚਿਆਂ ਦੇ। ਔਰ ਬੱਚੇ ਜਿਹੜਾ ਪਲੱਸ 2 ਦੇ ਵਿੱਚ ਪੜ੍ਹਦਾ ਬੱਚਾ ਹੈ, ਕੋਈ ਮੇਰੇ ਵਰਗਾ ਫੇਲ ਫੂਲ ਹੋ ਗਿਆ ਹੋਊਗਾ, ਦੋ ਚਾਰ ਵਾਰੀ ਤਾਂ ਰਲ ਗਿਆ ਹੋਊਗਾ ਤਾਂ 18 ਤੋਂ ਟੱਪ ਗਿਆ ਹੋਊਗਾ, ਪਰ ਜਿਹੜਾ ਪਲੱਸ 2 ਦੇ ਵਿੱਚ ਬੱਚਾ ਲਗਾਤਾਰ ਜਾਂਦਾ ਉਹ 18 ਸਾਲ ਨੂੰ ਪਹੁੰਚਦਾ ਨਹੀਂ,
17 ਸਾਲ 'ਚ ਕੰਪਲੀਟ ਹੁੰਦੀ ਹੈ,
ਕੰਪਲੀਟ ਹੋ ਜਾਂਦੀ ਹੈ, ਹਨਾ। ਤੇ ਉੱਥੇ ਜਿਹੜੇ ਮੋਟਰਸਾਈਕਲਾਂ ਤੇ ਆਉਂਦੇ, ਇਹਦਾ ਮਤਲਬ ਸਾਰੇ ਹੀ ਗੈਰ ਕਾਨੂੰਨੀ ਆ, ਸਾਰੇ ਤੇ ਜਦੋਂ ਆਪਣੇ ਘਰਾਂ ਦੇ ਵਿੱਚੋਂ ਨਿਕਲਦੇ ਆ, ਮੇਨ ਮੇਨ ਚੌਂਕਾਂ ਦੇ ਵਿੱਚ ਨਾਕੇ ਲੱਗੇ ਹੁੰਦੇ ਆ।
ਸਾਰੇ, ਬਿਲਕੁਲ।
ਅੱਜ ਤੱਕ ਕਦੇ ਕਿਸੇ ਨੇ ਹੱਥ ਦੇ ਕੇ ਕਿਸੇ ਪੁਲਿਸ ਵਾਲੇ ਨੇ ਭਲਾ ਉਪਕਾਰ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਕਾਨੂੰਨਾਂ ਤੋਂ ਸੱਖਣੇ ਆ? ਕਿ ਉਹਨਾਂ ਨੂੰ ਕਾਨੂੰਨਾਂ ਦਾ ਪਤਾ ਨਹੀਂ? ਕਿ ਉਹਨਾਂ ਨੂੰ ਟ੍ਰੈਫਿਕ ਨਿਯਮ ਕੀ ਕਹਿੰਦੇ ਉਹਨਾਂ ਨੂੰ ਪਤਾ ਨਹੀਂ? ਪਤਾ ਸਾਰਾ ਕੁਝ ਹੀ ਆ।
ਪਰ ਉਹ ਰੋਕਦੇ ਨਹੀਂ। ਤੁਸੀਂ ਵੱਡੇ ਵੱਡੇ ਜਲੰਧਰ ਸ਼ਹਿਰ ਦੀ ਇਕੱਲੇ ਦੀ ਗੱਲ ਕਰ ਲਓ, ਬਾਕੀ ਤਾਂ ਸਾਰੇ ਜੋ ਹੋ ਰਿਹਾ ਪਤਾ ਹੀ ਹੈ। ਇਕੱਲੇ ਜਲੰਧਰ ਸ਼ਹਿਰ ਦੇ ਵਿੱਚ ਹੀ ਗੱਲ ਕਰ ਲਈਏ ਤਾਂ ਬਹੁਤ ਵੱਡੇ ਵੱਡੇ ਸਕੂਲ ਐਸੇ ਆ ਕਿ ਜਿਨ੍ਹਾਂ ਦੇ ਮੂਹਰੇ ਪੱਕੇ ਨਾਕੇ ਆ, ਪਰ ਉੱਥੇ ਵੀ ਪੁਲਿਸ ਵਾਲੇ ਕੁਝ ਕਹਿੰਦੇ ਨਹੀਂ, ਉੱਥੇ ਵੀ ਆਰਾਮ ਦੇ ਨਾਲ ਖੜੇ ਰਹਿੰਦੇ ਆ। ਇਹ ਫੜਦੇ ਕਿਹਨੂੰ ਆ ਪੁਲਿਸ ਵਾਲੇ? ਜਿਹਦੇ ਸਿਰ ਤੇ ਹੈਲਮਟ ਹੈ ਨਹੀਂ, ਔਰ ਉਹ ਵੀ ਕੌਣ ਕਿ ਜਿਹੜਾ ਵਿਚਾਰਾ ਰਾਹਗੀਰ ਕਿਤੇ ਪਰੇਸ਼ਾਨ ਹੋਇਆ ਜਾਂਦਾ।
ਜੀ।
ਸਾਨੂੰ ਅੱਜ ਕਾਨੂੰਨਾਂ ਦੀ ਪਾਲਣਾ ਕਰਾਉਣ ਦੇ ਵਾਸਤੇ ਪੁਲਿਸ ਨੂੰ ਸਖਤ ਹੋਣਾ ਪਏਗਾ ਤੇ ਜਿਹੜੇ ਮਾਮੇ, ਚਾਚੇ, ਤਾਏ, ਮਾਸੜ ਜਿਹੜੇ ਫੋਨ ਕਰ ਦਿੰਦੇ ਆ, ਉਹਨਾਂ ਨੂੰ ਵੀ ਅੰਦਰ ਕਹਿਣਾ ਪਏਗਾ ਕਿ ਭਾਈ ਤੁਹਾਡਾ ਨਾਂ ਲਿਖ ਦਈਏ ਵਿੱਚ ਜਿਹੜਾ ਚਲਾਨ ਕੱਟਣ ਲੱਗੇ ਆ।
ਬਿਲਕੁਲ, ਜੇਕਰ ਪੁਲਿਸ ਵਾਲੇ ਆਪ ਸਾਫ਼ ਸੁਥਰੇ ਹੋਣਗੇ, ਉਹਨਾਂ ਦਾ ਕਿਰਦਾਰ ਸਾਫ਼ ਸੁਥਰਾ ਹੋਵੇਗਾ, ਫਿਰ ਤਾਂ ਉਹ ਆਹ ਚੀਜ਼ਾਂ ਨਹੀਂ ਕਰਨਗੇ ਤੇ ਨਾ ਹੀ ਪੁਲਿਸ ਵਾਲਿਆਂ ਤੇ ਕੋਈ ਉਂਗਲ ਚੁੱਕ ਸਕੇਗਾ। ਹੁਣ ਤੁਸੀਂ ਬੱਚਿਆਂ ਦੀ ਗੱਲ ਕੀਤੀ ਕਿ ਜਦੋਂ ਸਵੇਰ ਨੂੰ ਬੱਚੇ ਨਿਕਲਦੇ ਨੇ ਮੋਟਰਸਾਈਕਲਾਂ ਦੇ ਉੱਤੇ, ਬੁਲਟਾਂ ਦੇ ਉੱਤੇ, ਹਨਾ, ਗੱਡੀ ਲੈ ਕੇ ਵੀ ਕੋਈ ਨਾ ਕੋਈ ਚਲਾ ਜਾਂਦਾ ਆ ਜਿਹੜੇ ਬਹੁਤ ਜ਼ਿਆਦਾ ਵੱਡੇ ਘਰਾਂ ਤੋਂ ਬਿਲੋਂਗ ਕਰਦੇ ਨੇ, ਤਾਂ ਉਹ ਕੀ ਕਰਦੇ ਨੇ, ਹੁਣ ਜਿੱਦਾਂ ਕਾਨੂੰਨ ਬਣ ਗਿਆ, ਇੱਕ ਦੋ ਵਾਰ ਚਲੋ ਜੇਕਰ ਪੁਲਿਸ ਵਾਲੇ ਨੇ ਬੱਚਾ ਸਮਝ ਕੇ ਛੱਡ ਵੀ ਦਿੱਤਾ ਕਿ ਚੱਲ ਕੋਈ ਗੱਲ ਨਹੀਂ, ਗਾਂਹ ਤੋਂ ਧਿਆਨ ਰੱਖੀਂ, ਗਾਂਹ ਤੋਂ ਤੂੰ ਮੋਟਰਸਾਈਕਲ ਬੁਲਟ ਨਹੀਂ ਲੈ ਕੇ ਆਉਣਾ। ਬੱਚੇ ਕੀ ਕਰਦੇ ਨੇ, ਉਹਨਾਂ ਨੇ ਉਹੀ ਗਲਤੀ ਦੁਬਾਰਾ ਕਰਨੀ। ਕਰਦੇ ਕੀ ਨੇ, ਹੁਣ ਰਸਤਾ ਇੱਕ ਤਾਂ ਹੈ ਨਹੀਂ, ਰਸਤੇ ਬਹੁਤ ਸਾਰੇ ਉਹਨਾਂ ਨੇ <laughs> ਉਸ ਰਾਹ ਤੋਂ ਨਹੀਂ ਜਾਣਾ ਜਿੱਥੇ ਪੁਲਿਸ ਵਾਲਿਆਂ ਦੇ ਨਾਕੇ ਹੁੰਦੇ ਨੇ।
ਬਹੁਤ ਸਾਰੇ ਨੇ।
ਉਹਨਾਂ ਨੇ ਘੁੰਮ ਫਿਰ ਕੇ ਪਤਾ ਨਹੀਂ ਵਿੱਚੋਂ ਕਿਤੋਂ ਗਲੀਆਂ ਦੇ ਵਿੱਚੋਂ ਨਿਕਲ ਨਿਕਲ ਕੇ ਜਾਣਾ ਕਿ ਸਾਨੂੰ ਕੋਈ ਦੇਖ ਨਾ ਲਵੇ, ਸਾਨੂੰ ਕੋਈ ਪੁਲਿਸ ਵਾਲਾ ਫੜ ਨਾ ਲਵੇ। ਤੁਸੀਂ ਬੱਚਿਆਂ ਦੀ ਗੱਲ ਕਰ ਰਹੇ ਆ, ਇੱਥੇ ਤਾਂ ਵੱਡੇ ਵੀ ਇਹੀ ਕਰਦੇ ਆ। ਜਿੱਥੇ ਨਾਕਾ ਲੱਗਾ ਹੁੰਦਾ, ਦੂਰੋਂ ਦੇਖ ਕੇ ਮੁੜ ਜਾਂਦੇ ਨੇ, ਦੂਰੋਂ ਯੂ ਟਰਨ ਮਾਰਦੇ ਨੇ ਗੱਡੀਆਂ ਦਾ, ਭਾਵੇਂ ਫਿਰ ਕੋਈ ਹਾਦਸਾ ਕਿਉਂ ਨਾ ਹੋ ਜਾਵੇ। ਬਹੁਤ ਸਾਰੇ ਹਾਦਸੇ ਇਦਾਂ ਹੋਏ, ਉੱਥੋਂ ਹੀ ਯੂ ਟਰਨ ਮਾਰ ਕੇ ਉਹਨਾਂ ਨੇ ਪਿੱਛੇ ਨੂੰ ਮੁੜ ਲੈਣਾ। ਉਦੋਂ ਗੁੱਸਾ ਬਹੁਤ ਆਉਂਦਾ ਆ। ਆਹ ਸਾਰੀਆਂ ਚੀਜ਼ਾਂ ਅਸੀਂ ਵੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ, ਕਿਉਂਕਿ ਅਸੀਂ ਸਾਰੇ ਸੜਕਾਂ ਦੇ ਉੱਤੇ ਉਤਰਦੇ ਹਾਂ। ਸਾਡੀ ਸਾਰਿਆਂ ਦੀ ਇੱਕ ਨਾ ਕਹਿ ਸਕਦੇ ਕਿ ਇੱਕ ਨਿੱਜੀ ਸਮੱਸਿਆ ਬਣ ਚੁੱਕੀ ਹੈ ਕਿ ਅਸੀਂ ਹਰ ਕੋਈ ਹੀ ਨਾ ਇਸ ਸਮੱਸਿਆ ਦੇ ਨਾਲ ਜੂਝਦਾ ਜ਼ਰੂਰ ਹੈ, ਪਰ ਬੋਲਦਾ ਕੋਈ ਨਹੀਂ ਹੈਗਾ, ਕਿਉਂਕਿ ਜੇਕਰ ਬੋਲ ਦਈਏ ਤਾਂ ਫਿਰ ਸਾਡੇ ਗਲ ਪੈਣ ਨੂੰ ਉਹ ਆ ਜਾਂਦੇ ਆ ਕਿ ਤੁਸੀਂ ਵੀ ਕਿੱਦਾਂ ਬੋਲ ਰਹੇ ਹੋ।
ਇੱਥੇ ਜਿੰਨਾ ਬੰਦਾ ਗਲਤ ਹੈ ਨਾ, ਉਨਾ ਹੀ ਉੱਚੀ ਬੋਲਦਾ ਹੈ। ਇੱਕ ਕਹਾਣੀ ਸੁਣੋ।
ਸੁਣਾਓ ਜੀ, ਮੈਨੂੰ ਕਹਾਣੀਆਂ ਸੁਣਨੀਆਂ ਬਹੁਤ ਪਸੰਦ ਹੈ।
ਕਿਤੇ ਨਾ ਤਿੰਨ ਚਾਰ ਦੇਸ਼ਾਂ ਦੇ, ਮੁਲਕਾਂ ਦੇ ਲੋਕ ਇਕੱਠੇ ਹੋਏ ਸੀ।
ਅੱਛਾ ਜੀ।
ਬੁੱਧੀਜੀਵੀ ਟ੍ਰੈਫਿਕ ਨਿਯਮਾਂ ਦੇ ਉੱਪਰ ਗੱਲਬਾਤ ਕਰਨ ਲੱਗ ਪਏ। ਉਹ ਪੁੱਛਣ ਲੱਗ ਗਏ, ਯਾਰ, ਤੁਹਾਡੇ ਮੁਲਕ ਦੇ ਵਿੱਚ ਕਿਹੜੇ ਹੱਥ ਟ੍ਰੈਫਿਕ ਚੱਲਦਾ ਹੈ? ਉਹ ਕਹਿੰਦਾ, ਸਾਡੇ ਤੇ ਯਾਰ ਸੱਜੇ ਚੱਲਦਾ ਹੈ। ਉਹ ਕਹਿੰਦਾ, ਅੱਛਾ ਜੀ, ਬੜੀ ਅੱਛੀ ਗੱਲ ਹੈ। ਫਿਰ ਦੂਸਰੇ ਨੂੰ ਪੁੱਛਣ ਲੱਗਾ, ਕਹਿੰਦਾ, ਤੁਹਾਡੇ ਕਿਹੜੇ ਹੱਥ ਚੱਲਦਾ ਹੈ? ਕਹਿੰਦਾ, ਯਾਰ, ਸਾਡੇ ਖੱਬੇ ਚੱਲਦਾ ਹੈ। ਫਿਰ ਆ ਗਈ ਵਾਰੀ ਸਾਡੇ ਮੁਲਕ ਦੀ, ਭਾਰਤ ਦੇਸ਼ ਮਹਾਨ ਦੀ। ਉਹਨੂੰ ਕਹਿੰਦੇ ਵੀ ਤੁਹਾਡੇ ਟ੍ਰੈਫਿਕ ਕਿਸ ਹੱਥ ਚੱਲਦਾ ਹੈ? ਕਹਿੰਦਾ, ਜੀ, ਅਗਲੇ ਤੇ ਡਿਪੈਂਡ ਕਰਦਾ ਹੈ, ਮੋਹਰਲਾ ਕਿੱਧਰੋਂ ਆ ਰਿਹਾ, ਉਹਨੂੰ ਦੇਖ ਕੇ ਅਸੀਂ ਸੱਜੇ ਹੋਣਾ ਜਾਂ ਖੱਬੇ ਹੋਣਾ।
ਖੱਬੇ ਹੋਣਾ, ਬਿਲਕੁਲ ਸਹੀ।
ਇਹ ਸਾਡੀ ਸਰਦਰਦੀ ਹੈ। ਜਿਹੜਾ ਉਹ ਆ ਰਿਹਾ ਹੈ, ਉਹ ਗਲਤ ਨਹੀਂ। ਜੇਕਰ ਅਸੀਂ ਉਹਦੇ ਵਿੱਚ ਟਕਰਾ ਗਏ, ਫਿਰ ਗਲਤੀ ਸਾਡੀ ਹੈ। ਹੁਣ ਦੇਖੋ, ਤੁਸੀਂ ਪੁਲਿਸ ਵਾਲਿਆਂ ਦੀ ਗੱਲ ਕਰਦੇ, ਸਭ ਤੋਂ ਵੱਡਾ ਹੈੱਡਕੁਆਟਰ ਜਿਹੜਾ ਆ, ਉਹ ਪੁਲਿਸ ਦਾ ਪੀਏਪੀ ਹੈ।
ਜੀ।
ਠੀਕ, ਉੱਥੇ ਇੱਕ ਸਕੂਲ ਵੀ ਹੈ, ਉੱਥੇ ਪੀਏਪੀ ਦੇ ਵਿੱਚ ਕੀ ਹੁੰਦਾ ਹੈ, ਰਾਮਾ ਮੰਡੀ ਤੋਂ ਜਿਹੜੇ ਲੋਕ ਆਉਂਦੇ ਨੇ, 100% ਲੋਕ ਉਹ ਗਲਤ ਆਉਂਦੇ ਨੇ, ਗਲਤ ਦਿਸ਼ਾ ਤੋਂ। ਪੁਲਿਸ ਵਾਲੇ ਕਿਉਂ ਨਹੀਂ ਰੋਕਦੇ? ਉੱਥੇ ਸਾਡਾ ਟ੍ਰੈਫਿਕ ਰੂਲ ਜਿਹੜੇ ਆ, ਨਿਯਮ ਜਿਹੜੇ ਆ, ਉਹ ਕਿੱਥੇ ਗਏ? ਉੱਥੇ ਹੁਣ ਇੱਕ ਫੁੱਟਪਾਥ ਵੀ ਬਣ ਰਿਹਾ ਪਰ ਉਸ ਫੁੱਟਪਾਥ ਦੇ ਉੱਪਰ ਹੁਣ ਕਾਨੂੰਨ ਸੁਣੀ ਜਾਇਓ ਤੁਸੀਂ ਆਪਣੇ ਵੀ ਸਾਡੇ ਕਾਨੂੰਨ ਕੰਮ ਕਿੱਦਾਂ ਕਰਦੇ। ਉਹ ਫੁੱਟਪਾਥ ਕਿਹਦੇ ਵਾਸਤੇ ਬਣਦਾ ਹੈ? ਆਮ ਤੌਰ ਤੇ ਤੁਸੀਂ ਦੱਸੋ, ਫੁੱਟਪਾਥ ਕਾਹਦੇ ਵਾਸਤੇ ਹੁੰਦੇ ਆ?
ਜਿਹੜੇ ਪੈਦਲ ਲੋਕ ਗੁਜ਼ਰ ਸਕਣ ਉਹਦੇ ਵਾਸਤੇ।
ਬਿਲਕੁਲ ਸਹੀ ਗੱਲ ਆ ਕਿ ਜਿਹੜੇ ਪੈਦਲ ਵਿਚਾਰੇ ਉਹ ਉਹਨਾਂ ਫੁੱਟਪਾਥਾਂ ਦੇ ਉੱਪਰ ਚੱਲਣ ਤਾਂ ਕਿ ਉਹ ਸੜਕ ਤੇ ਨਾ ਚੱਲ ਸਕਣ, ਮਗਰੋਂ ਆਉਂਦਾ ਕੋਈ ਵਾਹਨ ਉਹਨਾਂ ਨੂੰ ਦਰੜ ਨਾ ਸਕੇ। ਫੁੱਟਪਾਥ ਇਸ ਕਰਕੇ ਬਣਾਏ ਜਾਂਦੇ ਆ। ਉਹ ਫੁੱਟਪਾਥ ਬਣਾ ਰਹੇ ਆ ਕਿਹਨਾਂ ਵਾਸਤੇ? ਜਿਹੜੇ ਦੁਕਾਨਦਾਰ ਆ ਉਹਨਾਂ ਦੇ ਰੱਖਣ ਲਈ ਬੋਰਡ। ਜਿਹੜੀ ਦੁਕਾਨ ਅੰਦਰ ਘੱਟ ਹੁੰਦੀ ਆ, ਬਾਹਰ ਸੜਕ ਤੇ ਜ਼ਿਆਦਾ ਹੁੰਦੀ ਆ। ਮੈਂ ਕੱਲੇ ਕੱਲੇ ਜਲੰਧਰ ਸ਼ਹਿਰ ਦਾ ਸਾਰੇ ਦਾ ਸਰਵੇ ਕੀਤਾ ਹੋਇਆ। ਸਭ ਤੋਂ ਵੱਡੀ ਤੇ ਚੌੜੀ ਰੋਡ ਜਿਹੜੀ ਆ ਸਾਡੀ ਇਸ ਵੇਲੇ ਜੇਕਰ ਦੇਖ ਲਿਆ ਜਾਵੇ, ਤੁਸੀਂ ਹੁਸ਼ਿਆਰਪੁਰ ਅੱਡਾ ਫਾਟਕਾਂ ਤੋਂ ਚੱਲ ਜਾਓ, ਟਾਂਡਾ ਫਾਟਕ ਚੱਲ ਜਾਓ, ਠੀਕ ਹੈ ਨਾ ਜੀ, ਬਹੁਤ ਚੌੜੀ ਸੜਕ ਆ। ਉਸ ਸੜਕ ਦੇ ਉੱਪਰ ਤੁਸੀਂ ਸਵੇਰੇ 5 ਵਜੇ ਦੇਖ ਲਿਓ ਸੜਕ ਦਾ ਹਾਲ, ਤੇ ਤੁਸੀਂ ਦੁਪਹਿਰੇ ਦੇਖ ਲਿਓ 11-12 ਵਜੇ ਜਾਂ 10 ਵਜੇ, ਆਲੇ ਦੁਆਲੇ ਟਰੱਕਾਂ ਨੇ ਸੜਕ ਘੇਰੀ ਹੁੰਦੀ, ਤੁਹਾਨੂੰ ਚੱਲਣ ਦੇ ਵਾਸਤੇ ਮਿਲਦੀ ਸਿਰਫ 15 ਫੁੱਟ ਹੀ।
ਇੱਦਾਂ ਹੀ ਹੁੰਦਾ।
ਠੀਕ, ਉਸ ਤੋਂ ਬਾਅਦ ਤੁਸੀਂ ਆ ਜਾਓ ਆਪਣੇ ਸਟੇਸ਼ਨ ਵੱਲ ਨੂੰ ਆ ਜਾਓ। ਸਟੇਸ਼ਨ ਦੇ ਉੱਪਰ ਕੋਈ ਕਿਸੇ ਦਾ ਤਰੀਕਾ ਸਲੀਕਾ ਨਹੀਂ, ਕਿੱਥੇ ਰਕਸ਼ੇ ਵਾਲੇ ਨੇ ਖੜਨਾ ਹੈ, ਕਿੱਧਰ ਨੂੰ ਆਟੋ ਵਾਲੇ ਨੇ ਮੋੜਨਾ ਹੈ, ਕਿੱਧਰ ਤੁਹਾਡੀਆਂ ਪਾਰਕਿੰਗ ਹੋਣੀ ਹੈ। ਤੁਸੀਂ ਆ ਜਾਓ ਜਿੱਥੇ ਮਰਜ਼ੀ। ਫਿਰ ਪੀਏਪੀ ਦੇ ਵਿੱਚ ਇੱਕ ਰਾਮਾ ਮੰਡੀ, ਮੈਂ ਤੁਹਾਨੂੰ ਹੋਰ ਗੱਲ ਸੁਣਾ ਦੇਵਾਂ, ਉੱਥੇ ਚੌਂਕ ਦੇ ਵਿੱਚ ਹੁਣ ਬੈਰੀਕੇਡ ਜੇ ਲਾ ਕੇ ਟ੍ਰੈਫਿਕ ਨੂੰ ਸੁਚਾਰੂ ਕਰਨ ਦਾ ਤਰੀਕਾ ਵਰਤਿਆ ਜਾ ਰਿਹਾ ਹੈ, ਪਰ ਉੱਥੇ ਵੀ ਲੋਕ ਮੰਨਦੇ ਨਹੀਂ। ਨਾ ਲੋਕ ਚੰਗੇ, ਨਾ ਪ੍ਰਸ਼ਾਸਨ ਚੰਗਾ, ਇਹ ਦੋਨੋਂ ਹੀ ਇੱਕੋ ਹੀ ਥਾਲੀ ਦੇ ਚੱਟੇ ਵੱਟੇ। ਉੱਥੇ ਇੱਕ ਬੱਸ ਖੜੀ ਕਰਨ ਦੇ ਵਾਸਤੇ ਇੱਕ ਬੱਸ ਸਟੈਂਡ ਬਣਿਆ।
ਜੀ।
ਬੱਸ ਸਟੈਂਡ ਬਣਿਆ, ਪਰ ਬੱਸਾਂ ਕਿੱਥੇ ਖੜਦੀਆਂ? ਜਿਹੜੇ ਆ ਰਹੇ ਹੁਸ਼ਿਆਰਪੁਰ ਵੱਲੋਂ, ਜਿਨ੍ਹਾਂ ਨੇ ਰਾਮਾ ਮੰਡੀ ਚੌਂਕ ਦੇ ਵਿੱਚੋਂ ਦੀ ਘੁੰਮ ਕੇ ਪੀਏਪੀ ਨੂੰ ਚੜ੍ਹਨਾ ਹੈ ਤੇ ਜਾਂ ਜਿਨ੍ਹਾਂ ਨੇ ਲੁਧਿਆਣੇ ਵੱਲ ਨੂੰ ਨਿਕਲਣਾ, ਬੱਸ ਉੱਥੇ ਉਹਨਾਂ ਦਾ ਰਸਤਾ ਰੋਕ ਕੇ ਖੜ ਜਾਂਦੀ ਹੈ।
ਉੱਥੇ ਹੀ ਖੜਦੀ ਹੈ, ਬਿਲਕੁਲ।
ਤੇ ਜੇਕਰ ਉੱਥੇ ਬੱਸਾਂ ਖੜਦੀਆਂ, ਉੱਥੇ ਇੱਕ ਪੱਕਾ ਨਾਕਾ ਆ, ਪੁਲਿਸ ਵਾਲੇ ਕਿੱਥੇ ਆ?
ਨਹੀਂ ਰੋਕਦੇ।
ਸਾਡਾ ਪੁਲਿਸ ਪ੍ਰਸ਼ਾਸਨ ਕਿੱਥੇ ਆ? ਅਸੀਂ ਤਾਂ ਕਹਿੰਦੇ ਕਿ ਸਾਡੀ ਇਹ ਵੀਡੀਓ ਜਿਹੜੀ ਹੈ, ਤੁਸੀਂ ਸਾਡੀਆਂ ਜਿਹੜੀਆਂ ਇਹ ਗੱਲਾਂ ਜਿਹੜੀਆਂ ਇਹ ਭੇਜਿਓ ਮੁੱਖ ਮੰਤਰੀ ਸਾਹਿਬ ਦੇ ਕੋਲ, ਸ਼ੇਅਰ ਹੋ ਜਾਣ।
ਜੀ।
ਫੈਸਲਾ ਬਹੁਤ ਵਧੀਆ ਪੰਜਾਬ ਦੇ ਡੀਜੀਪੀ ਸਾਹਿਬ ਦਾ, ਕਾਨੂੰਨ ਦੇ ਵਿੱਚ ਸੋਧ ਹੋ ਗਈ, ਬਹੁਤ ਚੰਗੀ ਗੱਲ ਆ ਕਿ ਬੱਚੇ ਜਿਹੜੇ ਆ ਉਹ ਸਾਡੇ ਘਰਾਂ ਦਾ ਸ਼ਿੰਗਾਰ ਆ। ਬੱਚੇ ਸੜਕ ਦੇ ਉੱਪਰ ਜਾਣ ਤੇ ਕੋਈ ਅਣਸੁਖਾਵੀਂ ਘਟਨਾ ਹੋ ਜਵੇ, ਆਪ ਮਰ ਜਾਣ ਜਾਂ ਕਿਸੇ ਨੂੰ ਮਾਰ ਦੇਣ, ਦੁੱਖ ਦੋਨੋਂ ਪਾਸੇ ਹੀ ਲੱਗਣਾ। ਸਾਨੂੰ ਤਾਂ ਇਹ ਚਾਹੀਦਾ ਕਿ ਸਾਡੀ ਇਹ ਵੀਡੀਓ ਉਹਨਾਂ ਤੀਕਰ ਪਹੁੰਚੇ ਤੇ ਇਦਾਂ ਦੀਆਂ ਚੀਜ਼ਾਂ ਦੇ ਉੱਪਰ ਵੀ ਐਕਸ਼ਨ ਲਿਆ ਜਾਵੇ। ਜਿੱਦਣ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਲੰਘਣਾ ਹੁੰਦਾ ਸੜਕਾਂ ਦੇ ਉੱਪਰ, ਉਹਨਾਂ ਨੂੰ ਸੜਕਾਂ ਮਿਲਦੀਆਂ ਖੁੱਲੀਆਂ। ਜਿੱਦਣ ਲੰਘਣਾ ਹੁੰਦਾ ਅਸੀਂ, ਉਦਣ ਸਾਡੇ ਬਾਰੇ ਰੋਡ ਹੁੰਦੇ ਆ ਭੀੜੇ। ਹਾਦਸਿਆਂ ਦਾ ਸਭ ਤੋਂ ਵੱਡਾ ਕਾਰਨ ਐਨਕਰੋਚਮੈਂਟ ਆ। ਸੜਕਾਂ ਦੇ ਉੱਪਰ ਖਾਮਖਾ ਦੀ ਜਿਹੜੀ ਇਧਰੋਂ ਉਧਰੋਂ ਬਿਨਾਂ ਕਿਸੇ ਟ੍ਰੈਫਿਕ ਰੂਲ ਨੂੰ ਫਾਲੋ ਕਰਦੇ ਹੋਏ ਜਿਹੜੀ ਭੀੜ ਆ ਰਹੀ ਹੈ, ਉਹ ਮਾਰਦੀ ਹੈ।
ਆਹੀ ਤਾਂ ਗੱਲ ਆ। ਹੁਣ ਆ ਜਿਹੜੇ ਆਗੂ ਨੇ, ਇਹਨਾਂ ਦੀਆਂ ਗੱਡੀਆਂ ਨੇ ਜਦੋਂ ਲੰਘਣਾ ਹੁੰਦਾ ਹੈ, ਉਦੋਂ ਤਾਂ ਸਾਰੀ ਸੜਕ ਖਾਲੀ ਕਰਾ ਦਿੱਤੀ ਜਾਂਦੀ ਹੈ। ਉਹ ਦੂਰ ਦੂਰ ਤੱਕ ਚੌਥੇ ਮਹੱਲੇ ਤੱਕ ਨਾਕੇ ਲੱਗੇ ਹੁੰਦੇ ਨੇ, ਪੁਲਿਸ ਫੈਲੀ ਹੁੰਦੀ ਹੈ। ਹੁਣ ਜੇਕਰ ਇਹਨਾਂ ਦਾ ਟੱਬਰ, ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਸਾਡੇ ਵਾਂਗ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸੜਕਾਂ ਤੇ ਉਤਰੇ, ਤਾਂ ਤਾਂ ਇਹਨਾਂ ਨੂੰ ਪਤਾ ਲੱਗੇ ਕਿ ਹੁੰਦਾ ਕੀ ਹੈ ਸਾਡੇ ਨਾਲ, ਕਿ ਅਸੀਂ ਕਿਸ ਤਰੀਕੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਾਂ, ਕਿਸ ਤਰੀਕੇ ਅਸੀਂ ਰੋਜ਼ ਹਾਦਸਿਆਂ ਤੋਂ ਬਚ ਜਾਂਦੇ ਹਾਂ। ਤੁਸੀਂ ਮੰਨੋਗੇ ਕਿ ਹੁਣ ਐਕਟਿਵਾ ਤੇ ਮੈਂ ਵੀ ਆਉਂਦੀ ਹਾਂ, ਬਹੁਤ ਸਾਰੇ ਹਾਦਸੇ ਹੋਣੋਂ ਬਚ ਜਾਂਦੇ ਨੇ, ਸਿਰਫ ਇੱਕ ਤਾਂ ਇੱਕ ਸਮਝਦਾਰੀ ਕਰਕੇ, ਦੂਜੀ ਗੱਲ ਹੈ ਕਿ ਸਾਹਮਣੇ ਵਾਲਾ ਵੀ ਸਮਝਦਾਰ ਹੁੰਦਾ, ਨਹੀਂ ਤਾਂ ਬਹੁਤ ਸਾਰੇ ਹਾਦਸੇ ਵਾਪਰਨ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ। ਬਹੁਤ ਸਾਰੇ ਅੱਖੀਂ ਦੇਖੇ ਮੈਂ ਹਾਦਸੇ ਨੇ। ਇੱਕ ਮੈਂ ਤੁਹਾਨੂੰ ਹਾਦਸਾ ਦੱਸਦੀ ਹਾਂ, ਮੈਂ ਅੱਖੀਂ ਦੇਖਿਆ ਸੀ। ਉਸ ਸਮੇਂ ਮੈਂ ਕਾਲਜ ਦੇ ਵਿੱਚ ਪੜ੍ਹਦੀ ਹੁੰਦੀ ਸੀ, ਮੈਂ ਆਟੋ ਤੇ ਜਾਂਦੀ ਹੁੰਦੀ ਸੀਗੀ। ਮੈਂ ਆਟੋ ਤੇ ਆਟੋ ਲੈਣ ਵਾਸਤੇ ਫੋਕਲ ਪੁਆਇੰਟ ਦੇ ਵਿੱਚ ਖੜ੍ਹੀ ਹਾਂ। ਇੱਕ ਸਾਈਕਲ ਵਾਲਾ ਵਿਚਾਰਾ ਗਰੀਬ ਬੰਦਾ ਸਾਈਕਲ ਦੇ ਉੱਤੇ ਜਾ ਰਿਹਾ ਸੀਗਾ, ਪਿੱਛੋਂ ਤੇਜ਼ ਰਫ਼ਤਾਰ ਟਰੱਕ ਆਇਆ, ਉਹਨੇ ਕਿਸੇ ਨੂੰ ਨਹੀਂ ਦੇਖਿਆ। ਸਵੇਰੇ ਰੇਹੜੀਆਂ ਵੀ ਨਹੀਂ ਲੱਗੀਆਂ ਹੁੰਦੀਆਂ, ਇਹਦੇ ਵਿੱਚ ਆਪਾਂ ਰੇਹੜੀਆਂ ਵਾਲਿਆਂ ਦੀ ਵੀ ਗਲਤੀ ਨਹੀਂ ਉੱਥੇ ਕੱਢ ਸਕਦੇ। ਉਹ ਸਾਈਕਲ ਦੇ ਉੱਤੇ ਕੰਮ ਤੇ ਜਾ ਰਿਹਾ ਸੀ ਵਿਚਾਰਾ, ਲੇਬਰ ਉੱਥੇ ਕੰਮ ਕਰਦੀ ਹੈ ਕਿਉਂਕਿ ਉੱਥੇ ਕਾਫੀ ਜ਼ਿਆਦਾ ਫੈਕਟਰੀਆਂ ਫੁਕਟਰੀਆਂ ਨੇ। ਲੇਬਰ ਜਾ ਰਹੀ ਸੀ, ਉਹ ਵਿਚਾਰਾ ਗਰੀਬ ਬੰਦਾ ਆਪਣੇ ਸਾਈਕਲ ਦੇ ਉੱਤੇ ਜਾ ਰਿਹਾ ਬੜੇ ਆਰਾਮ ਦੇ ਨਾਲ, ਪਿੱਛੋਂ ਤੇਜ਼ ਰਫ਼ਤਾਰ ਟਰੱਕ ਆਇਆ। ਹੁਣ ਮੈਨੂੰ ਨਹੀਂ ਪਤਾ ਉਹ ਸੁੱਤਾ ਉੱਠਾ ਸੀ, ਉਹਨੇ ਨਸ਼ਾ ਕੀਤਾ ਸੀ, ਕੀ ਸੀਗਾ, ਉਹਨੂੰ ਦਿਖਿਆ ਨਹੀਂ ਸਾਈਕਲ ਵਾਲਾ, ਕੀ ਹੋਇਆ, ਉਹਨੇ ਉਹਨੂੰ ਦਰੜ ਦਿੱਤਾ। ਉਹਨੂੰ ਪਤਾ ਲੱਗ ਗਿਆ ਸੀ ਮੇਰੇ ਟਰੱਕ ਦੇ ਥੱਲੇ ਕੋਈ ਬੰਦਾ ਆ ਗਿਆ ਹੈ। ਉਹਨੇ ਟਰੱਕ ਰੋਕਿਆ ਨਹੀਂ, ਉਹ ਟਰੱਕ ਲੈ ਕੇ ਉੱਥੋਂ ਭੱਜ ਗਿਆ। ਉਹਦੀ ਲੱਤ ਵਿੱਚੋਂ ਕੱਟੀ ਗਈ। ਤੇ ਉਹ ਪਹਿਲਾ ਹਾਦਸਾ ਸੀ ਜਿਹੜਾ ਮੈਂ ਅੱਖੀਂ ਦੇਖਿਆ ਸੀ। ਤੇ ਮੈਂ ਉਸ ਸਮੇਂ ਛੋਟੀ ਬਹੁਤ ਸੀ, ਤਾਂ ਮੇਰੇ ਜ਼ਿਹਨ ਦੇ ਵਿੱਚ ਇੱਕ ਗੱਲ ਜ਼ਰੂਰ ਆਈ ਸੀ ਕਿ ਯਾਰ ਕੋਈ ਕਾਨੂੰਨ ਨਹੀਂ। ਕਾਨੂੰਨ ਜ਼ਰੂਰ ਬਣੇ, ਉੱਥੇ ਪੁਲਿਸ ਦਾ ਨਾਕਾ ਵੀ ਹੁੰਦਾ ਹੈ, ਪਰ ਕਦੋਂ ਹੁੰਦਾ ਆ? ਜਦੋਂ ਸਿਰਫ ਤੇ ਸਿਰਫ ਉੱਥੇ ਚੈਕਿੰਗ ਹੋਣੀ ਹੁੰਦੀ ਆ, ਹਾਂ, ਬਸ ਉਸ ਵੇਲੇ ਨਾਕਾ ਹੁੰਦਾ ਤੇ ਉਹ ਵੀ ਆਪਣੀਆਂ ਜੇਬਾਂ ਜਿਹੜੀਆਂ ਨੇ ਉਹਨਾਂ ਵੱਲੋਂ ਗਰਮ ਕੀਤੀਆਂ ਜਾਂਦੀਆਂ ਨੇ ਤੇ ਉੱਥੋਂ ਭੱਜ ਜਾਂਦੇ ਨੇ।
ਜਾਂ ਜਦੋਂ ਸ਼ਾਮ ਨੂੰ ਛੁੱਟੀ ਹੋਣੀ ਹੁੰਦੀ ਆ।
ਸ਼ਾਮ ਤੋਂ ਬਾਅਦ ਤੁਹਾਨੂੰ ਕੋਈ ਵੀ ਪੁਲਿਸ ਵਾਲਾ ਉੱਥੇ ਦਿਖੂਗਾ ਨਹੀਂ, ਜਦ ਕਿ ਸ਼ਾਮ ਤੋਂ ਬਾਅਦ ਉੱਥੋਂ ਸਭ ਤੋਂ ਵੱਧ ਲੁੱਟਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ।
ਦੇਖੋ, ਰਾਤ ਵੇਲੇ ਜਦੋਂ ਰਾਤ ਨੂੰ ਲੋੜ ਹੁੰਦੀ ਹੈ, ਤੁਸੀਂ ਮਾਣਯੋਗ ਜੇਕਰ ਸਾਡੇ ਕੋਈ ਵੀ ਵੱਡੇ ਪੁਲਿਸ ਅਧਿਕਾਰੀ ਸਾਡੀ ਇਸ ਗੱਲਬਾਤ ਨੂੰ ਸੁਣਦੇ ਹੋਣ ਤਾਂ ਬੇਨਤੀ ਹੈ ਆਪ ਜੀ ਦੇ ਪਾਸ, ਸਾਡੀ ਇਹ ਫਰਿਆਦ ਹੈ ਕਿ ਕਿਤੇ ਅਫਸਰੋ ਆਪਣੇ ਘਰੋਂ ਨਿਕਲੋ ਬਾਹਰ। ਤੁਸੀਂ ਦੇਖੋ ਤੁਹਾਡੇ ਜਿਹੜੇ ਮਾਤਹਿਤ ਅਫਸਰ ਨੇ ਉਹ ਨਾਕਿਆਂ ਤੇ ਰਾਤ ਨੂੰ ਹੁੰਦੇ ਨਹੀਂ। ਤੜਕਸਾਰ ਆ ਜਿਓ, ਉਹ ਨਾਕਿਆਂ ਤੇ ਹੁੰਦੇ ਨਹੀਂ। ਭਾਵੇਂ ਕਾਗਜ਼ਾਂ ਦੇ ਵਿੱਚ ਕਿਤੇ ਨਾਕੇ ਲੱਗਦੇ ਹੋਣ, ਭਾਵੇਂ ਕਿਤੇ ਤੁਸੀਂ ਉਹਨਾਂ ਦੀ ਡਿਊਟੀ ਲਗਾਈ ਹੋਵੇ, ਪਰ ਉਹ ਅੱਧੀ ਰਾਤ ਨੂੰ, ਰਾਤ ਨੂੰ ਸੜਕਾਂ ਸੁੰਨੀਆਂ ਛੱਡ ਕੇ ਚੋਰਾਂ ਦੇ ਹਵਾਲੇ ਆਪ ਵੀ ਜਾ ਕੇ ਘੂਕ ਸੁੱਤੇ ਪਏ ਹੁੰਦੇ ਆ, ਘੁਰਾੜੇ ਮਾਰਦੇ ਹੁੰਦੇ ਆ। ਤੇ ਜੇਕਰ ਬਹੁਤ ਹੀ ਡਿਊਟੀ ਦਾ ਪਿਆਰਾ ਕੋਈ ਡਿਊਟੀ ਤੇ ਤੈਨਾਤ ਹੋਵੇ ਤਾਂ ਉਹ ATM ਮਸ਼ੀਨਾਂ ਜਿੱਥੇ ਲੱਗੀਆਂ ਹੁੰਦੀਆਂ, ਉਹਨਾਂ ਮਸ਼ੀਨਾਂ ਦੇ ਜਾ ਕੇ ਏਸੀਆਂ ਦੀ ਹਵਾ ਫੱਕਦੇ ਹੁੰਦੇ ਆ। ਕੰਮ ਦੀ ਥਾਂ ਤੇ ਉਹ ਵੀ ਨਹੀਂ ਖੜਦੇ। ਤੇ ਸਾਨੂੰ ਚੋਰਾਂ ਦੇ ਵੱਸ ਪਾ ਕੇ ਸਾਨੂੰ ਲੁਟੇਰਿਆਂ ਦੇ ਵੱਸ ਪਾ ਕੇ ਕਿ ਜਿਹੜੇ ਸਾਡੀ ਧੌਣ ਤੇ ਦਾਤ ਰੱਖ ਕੇ ਸਾਡੇ ਕੋਲੋਂ ਫੋਨ ਖੋਹ ਲੈਣ, ਸਾਡੇ ਕੋਲੋਂ ਮੋਟਰਸਾਈਕਲ ਖੋਹ ਲੈਣ, ਸਾਡੇ ਕੋਲੋਂ ਕਾਰਾਂ ਖੋਹ ਲੈਣ, ਉਹਨਾਂ ਦੇ ਵੱਸ ਪਾ ਕੇ ਆਪ ਤੁਸੀਂ ਜੇਕਰ ਡਿਊਟੀ ਤੇ ਹੁੰਦਿਆਂ ਹੋਇਆਂ ਵੀ ਡਿਊਟੀ ਤੇ ਨਾ ਹੋਵੋ, ਫਿਰ ਇਸ ਤੋਂ ਵੱਡਾ ਕਹਿਰ ਕੀ ਹੋ ਸਕਦਾ ਹੈ? ਨਾਲ ਦੀ ਨਾਲ ਜਿਹੜੇ ਕਾਨੂੰਨਾਂ ਦੀ ਆਪਾਂ ਗੱਲ ਛੇੜੀ ਹੈ, ਕਾਨੂੰਨ ਤਾਂ ਇਹ ਵੀ ਕਹਿੰਦਾ ਕਿ ਜਿਹੜਾ ਹਿੱਟ ਐਂਡ ਰਨ ਕਰਕੇ ਜਾਂਦਾ ਹੈ, ਉਹਨੂੰ ਹੁਣ ਫਾਈਨ ਹੋਣੇ ਵੱਡੇ, 10 ਲੱਖ ਰੁਪਈਆ ਜੁਰਮਾਨਾ ਹੋਣਾ, ਸਜ਼ਾ ਹੋਣੀ। ਕਿੱਦਾਂ ਪਿੱਛੇ ਟਰੱਕਾਂ ਵਾਲਿਆਂ ਨੇ ਫੇਰ ਬੰਦ ਕੀਤਾ ਸੀਗਾ, ਧਰਨੇ ਲਾਏ ਸੀਗੇ, ਬਹੁਤ ਕੁਝ ਹੋਇਆ ਸੀ ਨਾ।
ਧਰਨਾ ਲਾਤਾ ਸੀ।
ਕਾਨੂੰਨ ਸਾਡੇ ਕੋਲ ਬਹੁਤ ਆ, ਪਰ ਕਾਨੂੰਨ ਦੀ ਪਾਲਣਾ ਇੱਕ ਦੀ ਵੀ ਨਹੀਂ ਹੈਗੀ। ਕਾਨੂੰਨ ਦੇਖੋ, ਬੱਸਾਂ ਦੇ ਵਿੱਚ ਜਦੋਂ ਪੁਰਾਣੀ ਸਰਕਾਰ ਸੀ ਅਕਾਲੀਆਂ ਦੀ, ਸੁਖਬੀਰ ਸਿੰਘ ਬਾਦਲ ਹੁਣੀ ਕਹਿੰਦੇ ਸੀਗੇ ਕਿ ਰੇਸ ਵੱਧ ਨਾ ਹੋਵੇ, ਇੱਕ ਐਸਾ ਯੰਤਰ ਲੱਗਣਾ, ਲੱਗਾ?
ਨਹੀਂ ਲੱਗਾ।
ਭੱਠਿਆਂ ਦੀਆਂ ਚਿਮਨੀਆਂ ਦੇ ਉੱਪਰ ਕਹਿੰਦੇ ਸੀ ਪ੍ਰਦੂਸ਼ਣ ਬਹੁਤ ਹੁੰਦਾ, ਇੱਕ ਭੱਠਿਆਂ ਦੇ ਤੇ ਫੈਕਟਰੀਆਂ ਦੇ ਚਿਮਨੀਆਂ ਦੇ ਉੱਪਰ ਇੱਕ ਯੰਤਰ ਲਾਉਣਾ ਕਿ ਜਿਹੜਾ ਪ੍ਰਦੂਸ਼ਣ ਨਹੀਂ ਹੋਣ ਦਊਗਾ, ਲੱਗਾ? ਕਾਨੂੰਨ ਇਹ ਵੀ ਸੀਗਾ ਕਿ ਹਰ ਫੈਕਟਰੀ ਦੇ ਵਿੱਚੋਂ ਨਿਕਲਣ ਵਾਲਾ ਜਿਹੜਾ ਗੰਦਾ ਪਾਣੀ ਹੈ, ਉਹ ਧਰਤੀ ਦੇ ਵਿੱਚ ਨਹੀਂ ਸੁੱਟਿਆ ਜਾਊਗਾ, ਉਹ ਵਗਦੇ ਪਾਣੀਆਂ ਵਿੱਚ ਨਹੀਂ ਸੁੱਟਿਆ ਜਾਊਗਾ। ਕੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਜਾਗਿਆ? ਉਸ ਕਾਨੂੰਨ ਦੀ ਪਾਲਣਾ ਹੋ ਗਈ? ਨਾਲ ਦੀ ਨਾਲ ਕਾਨੂੰਨ ਇਹ ਵੀ ਆ ਕਿ ਜਿਹੜੇ ਰੇਨ ਦਾ ਪਾਣੀ ਆ, ਮੀਂਹ ਦਾ ਪਾਣੀ ਆ, ਉਹਨੂੰ ਚੰਗੀ ਤਰ੍ਹਾਂ ਅਸੀਂ ਉਹਨੂੰ ਧਰਤੀ ਦੇ ਹੇਠਾਂ ਪਹੁੰਚਾਉਣਾ। ਕਿੰਨੀਆਂ ਕੁ ਫੈਕਟਰੀਆਂ ਵਾਲਿਆਂ ਨੇ ਇਹ ਸਿਸਟਮ ਲਾਇਆ ਹੋਇਆ? ਕਿੰਨਾ ਕੁ ਸਾਡੇ, ਅਸੀਂ ਨਕਸ਼ੇ ਪਾਸ ਕਰਵਾਉਣ ਜਾਂਦੇ ਆ ਘਰਾਂ ਦੇ। ਅੱਜ ਇਹ ਸਕੀਮ ਹੈ ਇੱਕ ਮੇਰੇ ਕੋਲ, ਜੇਕਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਅਰਬਨ ਡਿਵੈਲਪਮੈਂਟ ਅਥਾਰਟੀ ਦਾ ਕੋਈ ਸੁਣਦਾ ਹੋਵੇ, ਕੋਈ ਪੇਂਡੂ ਜਿਹੜੀ ਡਿਵੈਲਪਮੈਂਟ ਹੁੰਦੀ ਹੈ ਉਹਦੀ ਅਥਾਰਟੀ ਦਾ ਕੋਈ ਸੁਣਦਾ ਹੋਵੇ, ਘਰਾਂ ਦੇ ਨਕਸ਼ੇ ਪਾਸ ਹੋਣ ਤਾਂ ਉਸ ਵੇਲੇ ਉਹਨਾਂ ਤੋਂ ਸਭ ਤੋਂ ਪਹਿਲਾਂ ਇੱਕ ਰਿਕੁਆਇਰਮੈਂਟ ਇਹ ਲਈ ਜਾਵੇ ਕਿ ਜਦੋਂ ਮੀਂਹ ਪੈਣਾ ਹੈ, ਉਸ ਪਾਣੀ ਨੂੰ ਤੁਸੀਂ ਧਰਤੀ ਹੇਠਾਂ ਕਿਵੇਂ ਪਹੁੰਚਾਉਣਾ। ਉਹ ਪਾਣੀ ਜਿਹੜਾ ਹੈ, ਉਹ ਸਾਂਭਿਆ ਜਾਣਾ, ਉਹ ਸਾਡੇ ਲਈ ਇੱਕ ਬਹੁਤ ਵੱਡੀ ਜ਼ਰੂਰਤ ਹੈ।
ਜ਼ਰੂਰਤ ਹੈ।
ਪਰ ਅਸੀਂ ਇਹਨਾਂ ਚੀਜ਼ਾਂ ਨੂੰ ਸਾਂਭਦੇ ਨਹੀਂ। ਹੁਣ ਕਾਨੂੰਨ ਇਹ ਵੀ ਹੈ ਕਿ ਤੁਸੀਂ ਆਪਣੀ ਕਾਰ ਦੇ ਵਿੱਚ ਜੇਕਰ 5 ਸੀਟਰ ਹੈ ਤਾਂ ਪੰਜ ਹੀ ਬਹਿਣੇ ਚਾਹੀਦੇ ਆ। ਜੇਕਰ ਸਕੂਟਰ ਤੁਹਾਡਾ ਦੋ ਬੰਦਿਆਂ ਲਈ ਬਣਿਆ ਹੋਇਆ, ਤੁਸੀਂ ਤੀਸਰਾ ਬਹਿਣਾ ਨਹੀਂ ਚਾਹੀਦਾ ਹੈ। ਤੁਹਾਨੂੰ ਆਪਣੇ ਬੱਚੇ ਨੂੰ ਮੋਟਰਸਾਈਕਲ ਦੇ ਮੂਹਰੇ ਨਹੀਂ ਬਿਠਾਉਣਾ ਚਾਹੀਦਾ ਹੈ ਜਾਂ ਆਪਣੇ ਸਕੂਟਰ ਦੇ ਮੂਹਰੇ ਨਹੀਂ ਖੜਨਾ ਚਾਹੀਦਾ ਹੈ। ਅਸੀਂ ਕਰਦੇ ਹਾਂ ਖੜਾ?
ਕਰਦੇ ਹਾਂ।
ਅਸੀਂ ਓਵਰ ਸਪੀਡ ਵੀ ਜਾਂਦੇ ਆ, ਓਵਰਲੋਡ ਵੀ ਜਾਂਦੇ ਆ, ਟਰੈਕਟਰਾਂ ਟਰਾਲੀਆਂ ਦੇ ਵਿੱਚ, ਚਿੱਟੇ ਹਾਥੀਆਂ ਦੇ ਵਿੱਚ, ਟਰੱਕਾਂ ਦੇ ਵਿੱਚ ਉੱਤੇ ਪਾ ਕੇ ਡਬਲ ਛੱਤਾਂ, ਅਸੀਂ ਕਦੇ ਬਾਬੇ ਦੇ ਤੁਰੇ ਹੁੰਨੇ, ਕਦੇ ਮਾਤਾ ਦੇ ਗਏ ਹੁੰਨੇ ਆ। ਕੀ ਇਹ ਕਾਨੂੰਨ ਹੈਗਾ ਕਿ ਤੁਸੀਂ ਉਹਨਾਂ ਵਾਹਨਾਂ ਦੇ ਵਿੱਚ ਬੰਦਿਆਂ ਨੂੰ ਲੱਦ ਕੇ ਲਿਜਾ ਸਕਦੇ ਹੋ? ਕੀ ਉਹ ਯਾਤਰੀ ਵਾਹਨ ਹੈਗੇ ਆ? ਜਦੋਂ ਉਹ ਪੁਲਿਸ ਦੇ ਨਾਕਿਆਂ ਦੇ ਕੋਲ ਦੀ ਲੰਘਦੇ ਆ, ਪੁਲਿਸ ਵਾਲੇ ਮੂੰਹ ਦੂਸਰੇ ਪਾਸੇ ਨੂੰ ਕਰ ਲੈਂਦੇ ਆ। ਸਾਰੇ ਪੁਲਿਸ ਦੇ ਨਾਕੇ ਜੇਕਰ ਚੈੱਕ ਕੀਤੇ ਜਾਣ, ਉੱਥੇ ਜਾ ਕੇ ਦੇਖ ਲਿਓ, ਜੇਕਰ 10 ਪੁਲਿਸ ਵਾਲੇ ਖੜੇ ਆ ਤੇ ਉਹਨਾਂ ਦੇ ਵਿੱਚੋਂ ਅੱਠ ਆਪੋ ਆਪਣੇ ਫੋਨਾਂ ਦੇ ਉੱਪਰ ਲੱਗੇ ਹੁੰਦੇ ਆ। ਤੇ ਦੋ ਜਣੇ ਹੁੰਦੇ ਜਿਹੜੇ ਆ, ਉਹ ਡਿਊਟੀ ਨਹੀਂ ਕਰ ਰਹੇ ਹੁੰਦੇ, ਉਹ ਆਪਸ ਵਿੱਚ ਗੱਲਾਂ 'ਚ ਲੱਗੇ ਹੁੰਦੇ ਆ। ਸੋ ਸਾਡੀ ਸਿਕਿਉਰਿਟੀ ਕਿਹਦੇ ਹੱਥ ਆ?
ਸਾਡੇ ਕਾਨੂੰਨ ਕਿਹਦੇ ਹੱਥ ਵੱਸ ਆ? ਕਾਨੂੰਨ ਪਾਸ ਹੋ ਗਏ, ਲਾਗੂ ਕਿਹਨੇ ਕਰਨੇ ਆ? ਜਿਹੜੀ ਸਾਡੀਆਂ ਸੁਰੱਖਿਆ ਏਜੰਸੀਆਂ ਹੈਗੀਆਂ, ਸਾਡੀਆਂ ਸੁਰੱਖਿਆ ਏਜੰਸੀਆਂ ਇਸ ਪ੍ਰਤੀ ਸੁਚੇਤ ਨਹੀਂ। ਨਿੱਕੇ ਨਿੱਕੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਛੋਟੇ ਛੋਟੇ ਬੱਚੇ, ਜਿਨ੍ਹਾਂ ਦਾ ਨਾ ਤਾਂ ਕੋਈ ਕਿਸੇ ਗੱਡੀ ਨਾਲ ਵਾਹ ਵਾਸਤਾ, ਨਾ ਕਿਸੇ ਟ੍ਰੈਫਿਕ ਦੇ ਨਾਲ, ਜਿਨ੍ਹਾਂ ਨੂੰ ਮਾਪਿਆਂ ਨੇ ਕਾਰਾਂ ਦੇ ਵਿੱਚ ਵੀ ਬਿਠਾਉਣਾ ਤੇ ਮਗਰ ਸੀਟਾਂ ਦੇ ਉੱਪਰ।
ਸੀਟਾਂ ਦੇ ਉੱਤੇ।
ਸਾਡੇ ਵੀ ਕਾਨੂੰਨ ਉਹੀ ਹੈ। ਅਸੀਂ ਵੀ ਜੇਕਰ ਬੱਚੇ ਨੂੰ ਕਾਰ ਦੇ ਵਿੱਚ ਬਿਠਾਉਣਾ, ਬੇਬੀ ਸੀਟ ਲੈਣੀ ਪੈਣੀ ਸਾਨੂੰ। ਪਰ ਸਾਨੂੰ ਨਾ ਤਾਂ ਕੋਈ ਏਜੰਸੀ ਬੇਬੀ ਸੀਟ ਦਿੰਦੀ ਆ। ਬਾਹਰ ਤੁਹਾਨੂੰ ਬੇਬੀ ਸੀਟ ਤੋਂ ਬਿਨਾਂ ਕਾਰ ਨਹੀਂ ਮਿਲਣੀ। ਜੇਕਰ ਤੁਸੀਂ ਦਿੰਦੇ ਨਹੀਂ ਹੈਗੇ, ਇੱਥੇ ਵੀ ਤੁਹਾਡੇ ਕਾਨੂੰਨ ਉਹੀ ਆ, ਤਾਂ ਫਿਰ ਉੱਥੇ ਚੋਰ ਕੌਣ ਹੋਇਆ? ਨਾ ਅਸੀਂ ਮੰਗਦੇ ਆ, ਚੋਰ ਕੌਣ ਹੋਇਆ? ਸਾਡੇ ਕਾਨੂੰਨ ਸਾਰੇ ਹੀ ਬਾਹਰਲਿਆਂ ਦੇ। ਅੰਗਰੇਜ਼ਾਂ ਨੇ 200 ਸਾਲ ਸਾਡੇ ਤੇ ਰਾਜ ਕੀਤਾ ਹੈ, ਸਾਨੂੰ ਦੇ ਕੇ ਗਏ ਸਾਰਾ ਕੁਝ, ਹਨਾ? ਤੇ ਅਸੀਂ ਕਾਨੂੰਨ ਕਦੇ ਵੀ ਮੰਨੇ ਨਹੀਂ, ਅਸੀਂ ਕਾਨੂੰਨਾਂ ਦੇ ਪਾਲਕ ਨਹੀਂ। ਇਸੇ ਕਰਕੇ ਜਿਹੜਾ ਸੜਕੀ ਅੱਤਵਾਦ ਆ, ਜਿਹਨੂੰ ਅਸੀਂ ਸੜਕੀ ਅੱਤਵਾਦ ਕਹਿੰਦੇ ਆ, ਉਹਨੇ ਸਾਡੇ ਘਰਾਂ ਦੇ ਬਹੁਤ ਸਾਰੇ ਚਿਰਾਗ ਖਾ ਲਏ, ਬਹੁਤ ਸਾਰੇ ਸਾਡੇ ਪਾਲਣਹਾਰੇ ਖਾ ਲਏ, ਬਹੁਤ ਸਾਰੇ ਸਾਡੇ ਮਾਂ ਬਾਪ, ਭੈਣ ਭਰਾ ਸਾਰੇ ਖਾ ਲਏ। ਉਹਨਾਂ ਸੜਕਾਂ ਦੇ ਉੱਪਰ ਰੰਗ ਲੁੱਕ ਦਾ ਹੁਣ ਕਾਲਾ ਨਹੀਂ, ਹੁਣ ਲਾਲ ਰੰਗ ਆ। ਇਹਦੇ ਵਾਸਤੇ ਸਾਨੂੰ ਸੋਚਣਾ ਪੈਣਾ, ਸਾਰੀ ਸਰਕਾਰ, ਸੁਰੱਖਿਆ ਏਜੰਸੀਆਂ, ਪ੍ਰਸ਼ਾਸਨ ਤੰਤਰ ਸੁਚੇਤ ਹੋ ਕੇ ਇਹਨਾਂ ਕਾਨੂੰਨਾਂ ਦੀ ਜੇਕਰ ਪਾਲਣਾ ਕਰਾ ਗਿਆ, ਫਿਰ ਤਾਂ ਹੋਊਗਾ ਵਧੀਆ, ਨਹੀਂ ਤਾਂ ਇਦਾਂ ਦੇ 3600 ਕਾਨੂੰਨ ਤੁਰੇ ਫਿਰਦੇ ਆ।
ਬਿਲਕੁਲ, ਬਹੁਤ ਸਾਰੇ ਨੇ ਕਾਨੂੰਨ।
ਹਾਂ, ਕੋਈ ਕਿਸੇ ਦਾ ਕੋਈ ਲਾਇਸੈਂਸ ਨਹੀਂ ਪੁੱਛਦਾ, ਕੋਈ ਕਿਸੇ ਦੀ ਡਰਾਈਵਰੀ ਵੇਲੇ ਕੋਈ ਅੱਖਾਂ ਨਹੀਂ ਚੈੱਕ ਕਰਦਾ, ਕੋਈ ਕਿਸੇ ਦਾ ਮੈਡੀਕਲ ਨਹੀਂ ਹੁੰਦਾ, ਹਨਾ? ਤੇ ਫਿਰ ਉਦਾਂ ਹੀ ਅਸੀਂ ਧੜਾ ਧੜ ਬਣਾ ਕੇ ਦੇਈ ਜਾਂਦੇ ਹਾਂ ਵੀ ਭਾਈ ਵੋਟਾਂ ਹੈਗੀਆਂ, ਵੀ ਆ ਜਾ ਤੇਰਾ ਵੀ ਨੀਲਾ ਕਾਰਡ ਬਣਾ ਦਈਏ। ਸੋ ਇਹ ਨੀਲੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਦੋਂ ਕਿਸੇ ਡਰਾਈਵਿੰਗ ਲਾਇਸੈਂਸ ਬਣ ਜਾਂਦਾ ਨਾ ਕਿਸੇ ਦਾ, ਉਹਨੂੰ ਵਿਆਹ ਜਿੰਨਾ ਚਾਅ ਹੁੰਦਾ। ਤੇ ਜਦੋਂ ਕਿਸੇ ਦਾ ਡਰਾਈਵਿੰਗ ਲਾਇਸੈਂਸ ਪੰਚ ਹੁੰਦਾ ਤੇ ਉਹਨੂੰ ਮੌਤ ਪੈ ਜਾਂਦੀ ਆ। ਸਾਡੇ ਇੱਥੇ ਨਾ ਕਿਸੇ ਨੂੰ ਲਾਇਸੈਂਸ ਇੰਨਾ ਔਖਾ ਹੋ ਕੇ ਮਿਲਦਾ ਤੇ ਨਾ ਹੀ ਕਿਸੇ ਦਾ ਕੋਈ ਪੰਚ ਕੀਤਾ ਜਾਂਦਾ। ਸੋ ਇਸੇ ਕਰਕੇ ਇਹ ਜਿੰਨੇ ਵੀ ਲੋਕ ਨੇ ਧੱਜੀਆਂ ਉਡਾ ਰਹੇ ਨੇ ਕਾਨੂੰਨ ਦੀਆਂ, ਟ੍ਰੈਫਿਕ ਨਿਯਮਾਂ ਦੀਆਂ ਖਾਸ ਕਰਕੇ। ਕੋਈ ਰੈੱਡ ਲਾਈਟ ਤੇ ਨਹੀਂ ਰੁਕਦਾ, ਯੈਲੋ ਲਾਈਟ ਦਾ ਇਹਨਾਂ ਨੂੰ ਪਤਾ ਹੀ ਨਹੀਂ ਮਤਲਬ ਕੀ ਹੈ।
ਵੇਟ ਕਰਨਾ ਹੁੰਦਾ ਹੈ ਤਾਂ ਵੇਟ ਕਰਦੇ ਹੀ ਨਹੀਂ ਉੱਥੇ।
ਮੈਂ ਕਿਹਾ ਜੀ, ਜਦੋਂ ਯੈਲੋ ਲਾਈਟ ਦੇ ਦਿਓ, ਤੇਜ਼ ਕਰ ਦਿੰਦੇ ਆ ਵੀ ਅਸੀਂ ਲੰਘ ਹੀ ਜਾਣਾ, ਹੁਣ ਇਹ ਸਾਡੇ ਲੰਘਣ ਵਾਸਤੇ ਆ। ਸੋ ਸਾਨੂੰ ਇਹ ਸੋਚਣਾ ਪਏਗਾ, ਸਭ ਤੋਂ ਪਹਿਲਾਂ ਇਹਨਾਂ ਨੂੰ ਪਾਠ ਪੜ੍ਹਾਉਣਾ ਪਏਗਾ। ਬਾਹਰਲੇ ਲੋਕ ਛੋਟੇ ਛੋਟੇ ਬੱਚਿਆਂ ਨੂੰ, ਪਿਆਰੇ ਪਿਆਰੇ ਮਾਸੂਮ, ਜਿਨ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ, ਉਹਨਾਂ ਨੂੰ ਸਕੂਲਾਂ ਦੇ ਵਿੱਚ, ਪਲੇਵੇ ਸਕੂਲਾਂ ਦੇ ਵਿੱਚ, ਉੱਥੇ ਉਹਨਾਂ ਨੂੰ ਸਿਖਾਉਂਦੇ ਆ ਟ੍ਰੈਫਿਕ ਨਿਯਮ ਥਰੂ ਦੀ ਗੇਮਸ, ਹਨਾ? ਉਹ ਗੇਮਾਂ ਖਿਡਾ ਖਿਡਾ ਕੇ ਉਹਨਾਂ ਨੂੰ ਦੱਸਦੇ ਆ ਵੀ ਆਹ ਜ਼ੈਬਰਾ ਕ੍ਰਾਸਿੰਗ ਕੀ ਆ, ਰੈੱਡ ਲਾਈਟ ਕੀ ਆ, ਯੈਲੋ ਦਾ ਕੀ ਮਤਲਬ ਆ, ਫਿਰ ਗ੍ਰੀਨ ਦਾ ਕੀ ਮਤਲਬ ਆ, ਐਂਬੂਲੈਂਸ ਆਉਣੀ, ਉਹਨੂੰ ਰਾਹ ਕਿੱਦਾਂ ਦੇਣਾ। ਇੱਥੇ ਮਰ ਜਾਏ ਕੋਈ ਐਂਬੂਲੈਂਸ ਦੇ ਵਿੱਚ, ਜੋ ਮਰਜ਼ੀ ਹੋ ਜਾਵੇ, ਸਾਡਾ ਕੋਈ ਦਿੰਦਾ ਸਾਈਡ? ਕੋਈ ਸਾਈਡ ਨਹੀਂ ਦਿੰਦਾ। ਫਿਰ ਇੱਕ ਹੋਰ ਬੜੀ ਬਿਮਾਰੀ ਆ, ਐਂਬੂਲੈਂਸ ਗੱਡੀ ਆ ਗਈ, ਪਹਿਲਾਂ ਪਾਸੇ ਹੋ ਜਾਣਾ। ਜਦੋਂ ਪਤਾ ਐਂਬੂਲੈਂਸ ਲੰਘਣ ਲੱਗੀ, ਉਹਦੇ ਮਗਰ ਗੱਡੀ ਲਾ ਲੈਣੀ।
ਲਾ ਲੈਣੀ ਗੱਡੀ।
ਵੀ ਜਿੱਦਾਂ ਕਿਤੇ ਉਹਦਾ ਮਾਂ ਪਿਓ ਵਿੱਚ ਬਿਮਾਰ ਪਿਆ ਹੁੰਦਾ, ਵੀ ਇਹਨੇ ਪਹਿਲਾਂ ਪਹੁੰਚਣਾ ਉਹਦੇ ਨਾਲ। ਸਾਡੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਨੂੰ ਆਪਣੇ ਹਿਸਾਬ ਦੇ ਨਾਲ ਵਰਤਿਆ ਜਾ ਰਿਹਾ, ਕਾਨੂੰਨ ਦੇ ਹਿਸਾਬ ਦੇ ਨਾਲ ਲੋਕ ਨਹੀਂ ਚੱਲਦੇ।
ਪੜ੍ਹਾਇਆ ਤਾਂ ਸਾਨੂੰ ਵੀ ਸਕੂਲਾਂ ਦੇ ਵਿੱਚ ਗਿਆ ਸੀਗਾ, ਹਨਾ? ਸਾਰੇ ਟ੍ਰੈਫਿਕ ਨਿਯਮਸ, ਸਾਰੇ ਟ੍ਰੈਫਿਕ ਰੂਲਸ ਹਰ ਕਿਸੇ ਨੇ ਬਚਪਨ ਦੇ ਵਿੱਚ ਪੜ੍ਹੇ ਹੀ ਨੇ, ਨਹੀਂ ਤਾਂ ਚਲੋ ਪਤਾ ਤਾਂ ਹੁੰਦਾ ਹੀ ਹੈ, ਬੇਸਿਕ ਨੌਲੇਜ ਹੁੰਦੀ ਹੈ ਜਿਹੜੀ ਤੁਹਾਨੂੰ ਹੋਣੀ ਬਹੁਤ ਜ਼ਰੂਰੀ ਹੈ। ਦੂਜੀ ਗੱਲ ਮੈਂ ਇੱਥੇ ਇਹ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਮੰਤਰੀ ਹੁੰਦੇ ਨੇ ਜਾਂ ਫਿਰ ਕਹਿ ਲਓ ਕਿ ਸਿਆਸੀ ਆਗੂ ਹੁੰਦੇ ਨੇ, ਆਪਾਂ ਮੁੱਖ ਮੰਤਰੀ ਹੋਣਾਂ ਦੀ ਗੱਲ ਕਰ ਲੈਂਦੇ, ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਰਾਜੇ ਮਹਾਰਾਜਿਆਂ ਦਾ ਜਦੋਂ ਰਾਜ ਹੁੰਦਾ ਸੀ, ਉਹ ਵੀ ਭੇਸ ਬਦਲ ਕੇ ਜਾਂਦੇ ਸੀ ਦੇਖਣ ਵਾਸਤੇ ਕਿ ਸਾਡੀ ਪ੍ਰਜਾ ਦੇ ਵਿੱਚ ਹੋ ਕੀ ਰਿਹਾ। ਇੱਥੇ ਤੁਸੀਂ ਵੀ ਤਾਂ ਆਓ, ਤੁਸੀਂ ਵੀ ਤਾਂ ਦੇਖੋ ਕਿ ਤੁਹਾਡੇ, ਹਨਾ, ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਤੁਸੀਂ ਜੇਕਰ ਜਾਓਗੇ, ਦੇਖੋਗੇ ਕੀ ਮਾਹੌਲ ਬਣਿਆ ਪਿਆ ਹੈ, ਤੁਸੀਂ ਉਦੋਂ ਬਹੁਤ ਵਧੀਆ ਤਰੀਕੇ ਦੇ ਨਾਲ ਸਮਝ ਪਾਓਗੇ ਕਿ ਹਾਂ, ਆਹ ਚੀਜ਼ਾਂ ਹੋ ਰਹੀਆਂ ਨੇ, ਇਹਨੂੰ ਇਸ ਤਰੀਕੇ ਠੀਕ ਕੀਤਾ ਜਾ ਸਕਦਾ। ਗੱਲਾਂ ਮਾਰਨ ਦੇ ਨਾਲ ਕੀ ਹੋ ਜਾਊਗਾ?
ਜੀ, ਅਸੀਂ ਤਾਂ ਬੇਨਤੀ ਕਰਨੀ ਚਾਹਾਂਗੇ ਕਿ ਸਾਡੇ ਧੰਨ ਭਾਗ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਲੰਧਰ ਦੇ ਵਿੱਚ ਕੋਈ ਲਗਭਗ 150 ਮਰਲੇ ਦੇ ਘਰ ਦੇ ਵਿੱਚ ਰਹਿਣ ਆਏ ਆ, ਤੇ ਜੀ ਆਇਆਂ ਨੂੰ। ਅਸੀਂ ਬੇਨਤੀ ਕਰਾਂਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਤੇ ਅਚਨਚੇਤ ਕਿਤੇ ਰਾਤ ਨੂੰ ਨਾਲੇ ਕਿਤੇ ਕੋਈ ਤੁਸੀਂ ਮਾੜੀ ਮੋਟੀ ਕੋਈ ਕੁਲਫੀ ਸ਼ੁਲਫੀ ਖਾ ਲਿਓ ਤੇ ਕਿਤੇ ਬਾਹਰ ਨਿਕਲਿਓ, ਕਿਤੇ ਪਤਾ ਲੱਗ ਜਵੇ ਕਿ ਇਹ ਲੋਕ ਜਿਹੜੇ ਨੇ, ਕਿ ਡਿਊਟੀ ਜਿਨ੍ਹਾਂ ਦੀ ਤੁਸੀਂ ਲਾਈ ਹੋਈ ਹੈ, ਕਿ ਸੱਚੀ ਮੁੱਚੀ ਡਿਊਟੀ ਤੇ ਹੈਗੇ ਆ। ਤੇ ਕਿਤੇ ਤੜਕਸਾਰ ਵੀ ਨਿਕਲਿਓ, ਕਿਤੇ ਪਤਾ ਤੁਹਾਨੂੰ ਲੱਗ ਜਵੇ ਫਿਰ ਲੋਕ ਜਿਹੜੇ ਵਿਚਾਰੇ ਕਿਹਦੇ ਆਸਰੇ ਤੁਰੇ ਫਿਰਦੇ ਆ। ਕਿਤੇ ਭੀੜ ਭੜੱਕੇ ਦੇ ਵਿੱਚ, ਕਿਤੇ ਬਿਨਾਂ ਸਿਕਿਉਰਿਟੀ ਤੋਂ ਕਿਤੇ ਤੁਸੀਂ ਨਿਕਲ ਕੇ ਦੇਖਿਓ ਜਨਾਬ ਕਿ ਸਾਡਾ ਹਾਲ ਕੀ ਹੁੰਦਾ ਹੈ। ਸਾਨੂੰ ਟ੍ਰੈਫਿਕ ਨੇ ਡੰਗਿਆ ਵੀ ਪਿਆ ਤੇ ਟੰਗਿਆ ਵੀ ਪਿਆ। ਸਾਨੂੰ ਇਹ ਨਿਜਾਤ ਦਵਾ ਦਿਓ, ਅਸੀਂ ਮਰਦੇ ਪਏ ਆ। ਇਸ ਸੜਕੀ ਅੱਤਵਾਦ ਨੇ ਸਾਡੇ ਘਰਾਂ ਦੇ ਘਰ ਖਾ ਲਏ ਨੇ। ਤੁਸੀਂ ਜਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ, ਸੜਕ ਸੁਰੱਖਿਆ ਫੋਰਸ ਤਾਂ ਤੁਸੀਂ ਸ਼ੁਰੂ ਕਰ ਦਿੱਤੀ ਆ ਕਿ ਜੇਕਰ ਕੋਈ ਜ਼ਖਮੀ ਹੁੰਦਾ ਹੈ, ਉੱਥੇ ਉਹਨੂੰ ਫਟਾਫਟ ਚੱਕ ਕੇ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਜਾਊਗਾ। ਧੰਨਵਾਦ ਹੈ ਤੁਹਾਡਾ ਇਸ ਕੰਮ ਦੇ ਲਈ, ਪਰ ਨਾਲ ਦੀ ਨਾਲ ਧੰਨਵਾਦ ਅਸੀਂ ਤੁਹਾਡਾ ਉਦਣ ਕਰਾਂਗੇ ਜਿੱਦਣ ਤੁਸੀਂ ਇਹ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਇਹ ਹਟਾ ਕੇ ਇਹਨਾਂ ਨੂੰ ਕਿਸੇ ਹੋਰ ਪਾਸੇ ਲਾ ਦੋਗੇ ਤੇ ਟ੍ਰੈਫਿਕ ਇੰਨਾ ਸੁਚਾਰੂ ਹੋ ਜਾਊਗਾ ਕਿ ਹਾਦਸੇ ਸਾਨੂੰ ਪਤਾ ਹੀ ਨਹੀਂ ਲੱਗੂਗਾ ਕਿ ਹਾਦਸੇ ਹੁੰਦੇ ਕੀ ਹੈ। ਸਾਨੂੰ ਤੇ ਅਖਬਾਰਾਂ ਦੀਆਂ ਸੁਰਖੀਆਂ ਹੀ ਬਦਲੀਆਂ ਨਜ਼ਰ ਆਉਣਗੀਆਂ। ਇਹ ਬੜੀ ਵੱਡੀ ਬੇਨਤੀ ਹੈ ਸਾਡੀ, ਦਿਲੋਂ ਬੇਨਤੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਜੇਕਰ ਹੁਣ ਤੁਸੀਂ ਰਹਿਣ ਆਏ ਆ ਤਾਂ ਫਿਰ ਸ਼ਹਿਰ ਨੂੰ ਸੁਧਾਰ ਕੇ ਜਾਇਓ। ਨਾਲ ਦੀ ਨਾਲ ਇੱਕ ਬੇਨਤੀ ਇਹ ਵੀ ਆ ਕਿ ਬਹੁਤ ਸਾਰਾ ਤੁਹਾਡਾ ਜਿਹੜਾ ਅਮਲਾ ਫੈਲਾ ਆ, ਉਹ ਪਿਕ ਐਂਡ ਚੂਜ਼ ਕਰਦਾ ਕੰਮ ਕਰਨ ਦੇ ਵੇਲੇ। ਪਿਕ ਐਂਡ ਚੂਜ਼, ਕੋਈ ਖਾਸ ਜਿਹੀ ਜਗ੍ਹਾ ਚੁਣ ਲੈਣੀ, ਉੱਥੇ ਜਾ ਕੇ ਬੋਰਡਾਂ ਦੇ ਵਿੱਚ ਲੱਤਾਂ ਲੁੱਤਾਂ ਮਾਰ ਆਉਣੀਆਂ ਚਾਰ, ਦਹਿਸ਼ਤ ਪਾ ਦੇਣੀ ਕਿ ਅਸੀਂ ਹੁਣ ਕੁਝ ਬਦਲਣਾ ਚਾਹੁੰਦੇ ਆ। ਪਰ ਬਹੁਤ ਸਾਰੀਆਂ ਥਾਵਾਂ ਐਸੀਆਂ ਵੀ ਹੈਗੀਆਂ ਜਿੱਥੇ ਕਿ ਕੋਈ ਇੰਨੀ ਐਨਕਰੋਚਮੈਂਟ ਹੋਈ ਆ, ਉੱਥੇ ਕੋਈ ਪੁਲਿਸ ਵਾਲਾ ਢੁੱਕਦਾ ਨਹੀਂ। ਕੀ ਗੱਲ, ਕਿਉਂ ਨਹੀਂ ਢੁੱਕਦਾ?
ਜੀ।
ਨਿਆਣੇ ਅਸੀਂ ਵੀ ਨਹੀਂ, ਨਿਆਣੇ ਤੁਸੀਂ ਵੀ ਨਹੀਂ, ਵੀ ਕਿਉਂ ਨਹੀਂ ਉੱਥੇ ਢੁੱਕਦਾ? ਹੁਣ ਤੁਸੀਂ ਹਿਸਾਬ ਲਾਓ, ਤੁਸੀਂ ਵੀ ਗਏ ਹੋਵੋਗੇ, ਜੇਕਰ ਅਸੀਂ ਨਕੋਦਰ ਚੌਂਕ ਤੋਂ ਜੋਤੀ ਚੌਂਕ ਆਉਣਾ ਹੋਵੇ, ਆਲੇ ਦੁਆਲੇ ਐਨਕਰੋਚਮੈਂਟ, ਗੱਡੀਆਂ ਖੜੀਆਂ ਹੋਈਆਂ, ਲੋਕਾਂ ਦੇ ਸਮਾਨ ਬਾਹਰ ਆ, ਲੋਕਾਂ ਨੇ ਆਪਣੀਆਂ ਦੁਕਾਨਾਂ ਬਾਹਰ ਲਾਈਆਂ ਹੋਈਆਂ, ਉਹਨਾਂ ਨੂੰ ਹਟਾਉਣਾ ਕਿਹਦਾ ਕੰਮ ਆ?
ਉੱਥੇ ਤਾਂ ਪੁਲਿਸ ਵੀ ਹੁੰਦੀ ਹੈ।
ਜੋਤੀ ਚੌਂਕ ਤੋਂ ਤੁਸੀਂ ਆ ਜਾਓ PNB ਚੌਂਕ ਤੱਕ, ਜਿਹਨੂੰ ਕੰਪਨੀ ਬਾਗ ਚੌਂਕ ਵੀ ਕਿਹਾ ਜਾਂਦਾ, ਉੱਥੇ ਆਲੇ ਦੁਆਲੇ ਦੁਕਾਨਾਂ ਦੇ ਵਿੱਚ ਓਨਾ ਸਮਾਨ ਨਹੀਂ ਜਿੰਨਾ ਬਾਹਰ ਪਿਆ। ਫੁੱਟਪਾਥ ਤੁਰਨ ਵਾਸਤੇ ਹੈ ਨਹੀਂ, ਅੱਧੇ ਸੜਕ ਦੇ ਵਿੱਚ ਲੋਕ ਤੁਰੇ ਫਿਰਦੇ ਆ, ਮਗਰੋਂ ਕੋਈ ਗੱਡੀ ਚੜ੍ਹ ਜਾਏ, ਜ਼ਿੰਮੇਵਾਰ ਕੌਣ ਹੈ? ਫਿਰ ਆ ਜਾਓ ਤੁਸੀਂ ਕੰਪਨੀ ਬਾਗ ਚੌਂਕ ਤੋਂ ਮਿਲਾਪ ਚੌਂਕ ਨੂੰ ਚੱਲ ਜਾਓ, ਉੱਥੇ ਆਸੇ-ਪਾਸੇ ਬੜੀਆਂ ਗੱਡੀਆਂ ਖੜੀਆਂ ਹੁੰਦੀਆਂ, ਉਧਰ ਨੂੰ ਕੋਈ ਮੂੰਹ ਨਹੀਂ ਕਰਦਾ। ਕੀ ਗੱਲ, ਉਧਰ ਸਵਾਦਲੀਆਂ ਚੀਜ਼ਾਂ ਜ਼ਿਆਦਾ ਆ? ਉਧਰ ਨੂੰ ਮੂੰਹ ਕਿਉਂ ਨਹੀਂ ਕਰਦੇ ਤੁਸੀਂ? ਮੂੰਹ ਕਰੋ ਤੁਸੀਂ। ਜੇਕਰ BMC ਆਪਣਾ ਇੱਕ ਨਾਮਦੇਵ ਚੌਂਕ ਆ, ਨਾਮਦੇਵ ਚੌਂਕ ਤੋਂ BMC ਚੌਂਕ ਨੂੰ ਤੁਸੀਂ ਆ ਜਾਓ, ਉੱਥੇ ਤੁਹਾਨੂੰ ਆਲੇ ਦੁਆਲੇ ਸੜਕਾਂ ਦੇ ਉੱਪਰ ਕਾਰਾਂ ਵਾਲਿਆਂ ਨੇ ਐਨਕਰੋਚਮੈਂਟ ਕੀਤੀ ਹੋਈ ਤੁਹਾਨੂੰ ਦਿਖਾਈ ਦੇ ਜੂ।
ਬਿਲਕੁਲ।
ਕਿੱਥੇ ਵੀ ਜਲੰਧਰ ਦੇ ਵਿੱਚ ਚੱਲ ਜਾਓ, ਐਨਕਰੋਚਮੈਂਟ ਤੁਹਾਨੂੰ ਮਿਲੂਗੀ। ਫਿਰ ਨਾਲ ਦੀ ਨਾਲ ਕਿਤੇ ਕਿਸੇ ਦਿਨ ਭੁੱਲ ਭੁਲੇਖੇ ਆਪਣੀ ਗੱਡੀ ਜਿਹੜੀ ਆ ਲੰਮਾ ਪਿੰਡ ਤੋਂ ਜੰਡੂ ਸਿੰਘਾ ਵੱਲ ਨੂੰ ਪਾ ਲਿਓ, ਤੁਹਾਨੂੰ ਪਤਾ ਲੱਗ ਜੂ ਅਸੀਂ ਕਿਸ ਹਾਲਤ ਵਿੱਚ ਰਹਿੰਦੇ ਆ।
ਜੀ ਬਿਲਕੁਲ।
ਸਾਡੀ ਹਾਲਤ ਜੇਕਰ ਜਾਣਨੀ ਹੈ ਤਾਂ ਘੱਟੋ ਘੱਟ ਉਸ 150 ਮਰਲੇ ਦੇ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਉਹਨਾਂ ਸੜਕਾਂ ਦੇ ਉੱਪਰ ਘੁੰਮ ਕੇ ਦੇਖਿਓ ਜੀ। ਸਾਨੂੰ ਬਦਲਾਅ ਚਾਹੀਦਾ ਹੈ, ਜਿਸ ਬਦਲਾਅ ਦੀ ਆਸ ਦੇ ਵਿੱਚ ਲੋਕਾਂ ਨੇ ਆਪ ਜੀ ਨੂੰ ਇੱਕ ਬਹੁਤ ਵੱਡਾ ਫਤਵਾ ਦਿੱਤਾ ਸੀ। ਸਾਨੂੰ ਆਸ ਆ, ਉਮੀਦ ਆ। ਹੁਣ ਸਮਾਂ ਬਹੁਤ ਹੋ ਗਿਆ, ਸਾਡਾ ਵੀ ਤੇ ਤੁਹਾਡਾ ਵੀ।
ਬਿਲਕੁਲ।
ਸਮਾਂ ਬਹੁਤ ਹੋ ਗਿਆ, ਹੁਣ ਸਮਾਂ ਨਾ ਮੰਗਿਓ, ਹੁਣ ਤਾਂ ਲੋਕਾਂ ਨੇ ਰਿਜ਼ਲਟ ਮੰਗਣਾ ਹੈ।
ਬਿਲਕੁਲ, ਬਦਲਾਅ ਉਹ ਕਹਿੰਦੇ ਆ ਕਿ ਜਿਹੜਾ ਬਦਲਾਅ ਦੀ ਗੱਲ ਹੋਈ ਸੀ, ਉਹ ਬਦਲਾਅ ਦਿਖਾਓ ਤਾਂ ਸਹੀ ਸਾਨੂੰ ਕਿੱਥੇ ਹੈ। ਚਲੋ ਠੀਕ ਆ, ਅਸੀਂ ਮੰਨਦੇ ਆ ਕਿ ਤੁਸੀਂ ਬਹੁਤ ਸਾਰੇ ਕੰਮ ਕੀਤੇ ਹੋਣਗੇ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਆ, ਪਰ ਜਿਹੜੇ ਅਸਲ ਦੇ ਵਿੱਚ ਕੰਮ ਹੋਣ ਵਾਲੇ ਨੇ ਉਹ ਜ਼ਰੂਰ ਕਰੋ। ਇੱਥੇ ਮੈਂ ਜਾਂਦੇ ਜਾਂਦੇ ਇੱਕ ਹੋਰ ਬੇਨਤੀ ਦਰਸ਼ਕਾਂ ਨੂੰ ਵੀ ਕਰਨਾ ਚਾਹੁੰਦੀ ਹਾਂ ਕਿ ਇੱਥੇ ਸਾਡੀ ਵੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਕਾਨੂੰਨ ਬਣੇ ਨੇ ਉਸ ਨੂੰ ਅਸੀਂ ਪੂਰੇ ਤਰੀਕੇ ਦੇ ਨਾਲ ਲਾਗੂ ਵੀ ਕਰੀਏ, ਅਮਲ ਦੇ ਵਿੱਚ ਲਿਆਈਏ, ਅਸੀਂ ਖੁਦ ਉਹਨਾਂ ਦੀ ਪਾਲਣਾ ਕਰੀਏ।
ਬਿਲਕੁਲ ਜ਼ਿੰਮੇਵਾਰੀ ਹੈ ਸਾਡੀ। ਦੇਖੋ, ਜੇਕਰ 18 ਸਾਲ ਦੇ ਬੱਚੇ ਨੂੰ ਸਕੂਟਰ ਮੋਟਰਸਾਈਕਲ ਨਹੀਂ ਦੇਣਾ, ਉਹਦੇ ਵਿੱਚ ਭਲਾ ਕਿਹਦਾ? ਕਿਸੇ ਪੁਲਿਸ ਵਾਲੇ ਦਾ, ਕਿਸੇ ਮੁੱਖ ਮੰਤਰੀ ਦਾ?
ਸਾਡਾ ਹੀ ਹੈ।
ਨਹੀਂ, ਭਲਾ ਸਾਡਾ ਹੈ।
ਭਲਾ ਸਾਡਾ ਹੈ।
ਸਾਡਾ ਬੱਚਾ ਬਚਿਆ ਰਹੂਗਾ, ਦੂਸਰਿਆਂ ਦੇ ਬੱਚੇ ਬਚੇ ਰਹਿਣਗੇ। ਸੋ ਸਾਨੂੰ ਵੀ ਸਰਕਾਰ ਦਾ ਸਾਥ ਦੇਣਾ ਪਏਗਾ, ਸਰਕਾਰ ਦੇ ਇਸ ਕਾਨੂੰਨ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ। ਔਰ ਦੂਸਰਾ, ਜਿੰਨੇ ਵੀ ਸਕੂਲਾਂ ਦੇ ਮੁਖੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਹੈ। ਬੱਚੇ ਤੁਹਾਡੇ ਸਕੂਲਾਂ ਦੇ ਵਿੱਚ ਆਉਂਦੇ ਨੇ ਮੋਟਰਸਾਈਕਲਾਂ ਤੇ ਚੜ੍ਹ ਚੜ੍ਹ ਕੇ, ਤੇ ਜਿੰਨੇ ਵੀ ਇਸ ਤਰ੍ਹਾਂ ਦੇ ਇੰਸਟੀਚਿਊਟ ਨੇ, ਨਾਲ ਦੀ ਨਾਲ ਕੋਈ ਸੈਂਟਰ ਨੇ, ਕਿਉਂਕਿ ਅੱਜ ਕੱਲ੍ਹ ਆਈਲੈਟਸ ਸੈਂਟਰ ਵੀ ਬਹੁਤ ਖੁੱਲ੍ਹੇ ਹੋਏ ਆ, ਉਹਨਾਂ ਦੇ ਵਿੱਚ ਵੀ ਬੱਚੇ ਜਿਹੜੇ ਇਦਾਂ ਮੋਟਰਸਾਈਕਲਾਂ ਤੇ ਆਉਂਦੇ ਨੇ, ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਆ। ਮੈਂ ਤਾਂ ਕਹਿੰਦਾ ਲੱਗਦੇ ਹੱਥ ਇਹਨਾਂ ਦੇ ਵੀ ਉੱਪਰ ਵੀ ਹੋਣਾ ਚਾਹੀਦਾ ਕੁਛ ਨਾ ਕੁਛ। ਸਰਕਾਰ ਇਹਨਾਂ ਦੇ ਪ੍ਰਤੀ ਵੀ ਥੋੜ੍ਹਾ ਜਿਹਾ ਸਖਤ ਹੋਵੇ ਨਾ, ਤੇ ਫਿਰ ਜਦੋਂ ਆਪ ਤੇ ਗਾਜ ਡਿੱਗਣੀ ਆ, ਫਿਰ ਇਹ ਘਰਾਂ ਦੇ ਵਿੱਚ ਚਿੱਠੀਆਂ ਭੇਜਦੇ ਆ ਕਿ ਆਹ ਕੰਸੈਂਟ ਆਪਣੀ ਦਿਓ ਕਿ ਤੁਸੀਂ ਆਪਣਾ ਬੱਚਾ ਸੱਚੀ ਭੇਜ ਰਹੇ ਹੋ, ਤੇ ਉਹੀ ਕੰਸੈਂਟਾਂ ਚੱਕ ਕੇ ਸਰਕਾਰ ਨੂੰ ਭੇਜਣ ਕਿ ਆਹ ਦੇਖੋ ਜੀ, ਫਲਾਣੇ ਦੇ ਮਾਪੇ ਨੇ ਕਿਹਾ ਕਿ ਹਾਂ, ਸਾਡਾ ਬੱਚਾ 18 ਸਾਲ ਦਾ ਹੈ ਨਹੀਂ, ਪਰ ਇਹਨੇ ਮੋਟਰਸਾਈਕਲ ਤੇ ਹੀ ਆਉਣਾ, ਫਿਰ ਉਹਨਾਂ ਦੇ ਉੱਪਰ ਕਾਰਵਾਈ ਹੋਵੇ।
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਕਾਨੂੰਨ ਤਾਂ ਬਣ ਗਿਆ ਹੈ, ਇੱਥੇ ਕਿਤੇ ਨਾ ਕਿਤੇ ਹੁਣ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਇਹਨਾਂ ਕਾਨੂੰਨ ਦੀ ਪਾਲਣਾ ਕਰੀਏ, ਕਿਉਂਕਿ ਸੜਕ ਹਾਦਸਿਆਂ ਨੇ ਹੁਣ ਤੱਕ ਬਹੁਤ ਸਾਰੇ ਹੱਸਦੇ ਵਸਦੇ ਘਰ ਜਿਹੜੇ ਨੇ ਉਹ ਉਜਾੜ ਕੇ ਰੱਖ ਦਿੱਤੇ ਨੇ। ਘਰਾਂ ਦੇ ਜੀ ਜਿਹੜੇ ਨੇ ਉਹ ਚਲੇ ਗਏ ਨੇ, ਇਸ ਜਹਾਨੋਂ ਤੁਰ ਗਏ ਨੇ, ਤੇ ਉਹ ਸਮਾਂ, ਉਹ ਵਕਤ, ਉਹ ਇਨਸਾਨ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਂਦਾ। ਸੋ ਸਾਨੂੰ ਲੋੜ ਹੈ ਅੱਜ ਇਹਨਾਂ ਕਾਨੂੰਨ ਦੀ ਪਾਲਣਾ ਕਰਨ ਦੀ ਤੇ ਅਮਲ ਦੇ ਵਿੱਚ ਲਿਆਉਣ ਦੀ ਤੇ ਪੁਲਿਸ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਪੂਰਾ ਪੂਰਾ ਸਾਥ ਦੇਣ ਦੀ। ਜੋਗੀ ਜੀ, ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ, ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ ਜੀ।
ਜੀ, Live Punjabi TV ਦਾ ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਸ ਬਾਬਤ ਹਰ ਰੋਜ਼ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ, ਆਪਣੀਆਂ ਟਿੱਪਣੀਆਂ ਸਾਂਝੀਆਂ ਕਰਨਾ। ਮੁੜ ਤੋਂ ਮੁਖਾਤਿਬ ਹੋਵਾਂਗੇ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.